ਭਾਈ ਮਨਪ੍ਰੀਤ ਕੁਛ ਅੱਕ ਜਾਦੀ ਚੱਕੀ ਬੈਠਾ ਤੇ ਉਹਨੂੰ ਤਾਂ ਫਿਰ ਠੰਡਾ ਕਰਨਾ ਹੀ ਪੈਣਾ ਹੈ ਭਾਈ ਇਹ ਬਾਕੀ ਮੈਨੂੰ ਤੇਰਾ ਡਰ ਪਿਆ ਬਿਲਕੁਲ ਨਹੀਂ ਹੈਗਾ ਜੋ ਮਰਜ਼ੀ ਕਰ ਲੈ ਚਾਹੇ ਤੂੰ ਮੇਰੀਆਂ ਜਿਹੜੀਆਂ ਮਰਜ਼ੀ ਫੋਟੋਆਂ ਚੱਕ ਕੇ ਪਾਲਾ ਕਿਉਂਕਿ ਵੈਸੇ ਵੀ ਤੂੰ ਪਾਈਆਂ ਕਿਉਂਕਿ ਸ਼ਾਨ ਆ ਨਾ ਤੂੰ ਤਾਂ ਜੋਧਾ ਤਕੜਾ ਪਿਸਤੂਲ ਲੈ ਦੱਸਲਾ ਪਿਸਤੂਲੇ ਦਾ ਮੈਂ ਤਾਂ ਨਾਮ ਹੀ ਨਵਾਂ ਸੁਣਿਆ ਸਟੂਲਿਆਂ ਦਾ ਤੇ ਤੂੰ ਹੱਥ ਨਹੀਂ ਆਇਆ ਸਾਡੇ ਹਜੇ ਫਿਰ ਤੈਨੂੰ ਦੱਸ ਦਿੰਦੇ ਵੀ ਅਸੀਂ ਸਟੂਲੇ ਕੀ ਹੁੰਦਾ ਵੀ ਮੇਰੇ ਨਾਲ ਜਿਹੜਾ ਮੱਥਾ ਲਾਉਣਾ ਨਾ ਤੇ ਸੋਚ ਤੇ ਸਮਝ ਨਾ ਲਈ ਕਿ ਜਿੱਦਾਂ ਤੁਸੀਂ ਕਿਸੇ ਦਾ ਲੈਪਟਾਪ ਤੇ ਕਿਸੇ ਦੇ ਸੂਟ ਚੱਕ ਲਈ ਸੀ ਇਦਾਂ ਹੀ ਨਾ ਕੋਈ ਕਰਦਾਗਾ ਲੁੱਟਦਾ ਨਹੀਂ ਚੋਰੀ ਨਹੀਂ ਕਰਦਾ ਕੋਈ ਉਹ ਬੀਬੀ ਵਿਚਾਰੀ ਉਹਨਦੇ ਤੋਂ ਹੱਥ ਝੜਵਾ ਕੇ ਪੂਰੀ ਸੰਗਤ ਦੇ ਵਿੱਚ 100 ਬੰਦੇ ਦੇ ਵਿੱਚ ਹੱਥ ਝੜਾ ਕੇ ਉਹਨੂੰ ਕਹਿੰਦੇ ਆ ਮਾਫੀ ਮੰਗ ਵੀ ਇੱਥੇ ਕੁਝ ਨਹੀਂ ਹੈ ਗਿਆ ਦਰਬਾਰ ਤੇ ਇੰਨੇ ਚਿਰ ਦੀ ਉਹ ਗੱਡੀ ਚਲਾਉਂਦੀ ਉਹਦੀ ਤਾਂ ਕੋਈ ਵੀਡੀਓ ਵੀ ਨਹੀਂ ਕਿਸੇ ਨੇ ਦੇਖੀ ਸੀ ਹੈ ਤਾਂ ਥੋੜੇ ਦਿਨਾਂ ਦੀ ਗੱਲ ਐ ਪਿਓ ਦਾ ਵਿਚਾਰਾ ਗੁਰਦੁਆਰੇ ਦੇ ਬੂਏ ਮੂਰੇ ਬੈਠਾ ਸੀਗਾ ਕੁੱਟ ਮਾਰ ਕੇ ਕੱਢਿਆ ਜਿਹੜਾ ਇਹ ਸਭ ਮੇਰੇ ਕੋਲ ਅਪਰੂਵ ਪਏ ਆ ਭਾਈ ਮੰਤਰੀ ਜੀ ਕੋਈ ਵੀ ਸਿੰਘ ਆਣ ਕੇ ਤੰਗ ਕਰਦਾ ਮੈਨੂੰ ਜਰੂਰ ਖਬਰ ਕਰਨੀ ਭਾਈ ਮਨਪ੍ਰੀਤ ਅੱਜ ਰੱਬ ਐ ਅੱਜ ਦੇ ਟਾਈਮ ਦੇ ਵਿੱਚ ਕਿਉਂਕਿ ਇਹਨਾਂ ਨੇ ਪੰਜਾਬ ਸੁਧਾਰਨਾ ਬਾਅਦ ਚ ਚਾਰਕ ਦਿਨ ਉਹਨਾਂ ਨਾਲ ਗੱਲਬਾਤ ਕਰਕੇ ਤੂੰ ਤੜਕ ਕਰਕੇ ਵੀਡੀਓ ਚੜਾ ਕੇ ਉਸ ਤੋਂ ਬਾਅਦ ਇਹ ਸਮਝੌਤਾ ਕਰਦਾ ਟਾਈਮ ਵੀ ਤੇਰਾ ਹੁੰਦਾ ਜਗ੍ਹਾ ਵੀ ਤੇਰੀ ਹੁੰਦੀ ਆ ਤੇ ਬਾਕੀ ਸਮਝੋਤਾ ਤਾਂ ਤੈਨੂੰ ਪਤਾ ਹੀ ਤੂੰ ਕੀ ਕਰਦਾ ਹੈ ਜਿੱਥੇ ਮਰਜੀ ਭੱਜ ਲਾ ਤੈਨੂੰ ਭੱਜਣ ਨਹੀਂ ਮੈਂ ਹੁਣ ਦੇਣਾ ਮਨਪ੍ਰੀਤ ਸੋਚ ਤੇ ਸਮਝ ਨਾਲ ਮੇਰੇ ਨਾਲ ਮੱਥਾ ਲੈਣਾ ਸੀਗਾ ਕਿਉਂਕਿ ਤੂੰ ਤਾਂ ਸੱਚੇ ਹੋਣਾ ਵੀ ਇੱਕ ਆਮ ਜੀ ਜਨਾਨੀ ਆ ਇਹ ਡਰ ਜੂਗੀ ਮੈਂ ਡਰਦੀ ਨਹੀਂ ਆ ਬਾਬਾ ਸ਼ੌਂਕੀ ਕਹਿੰਦਾ ਹਾਜ਼ਰੀਆਂ ਲੈਂਦਾ ਕਹਿੰਦਾ ਮੈਂ ਤਾਂ ਨੱਚਣਾ ਮੇਰਾ ਇਸ਼ਕ ਹੈ ਮੇਰੇ ਸੱਚੀ ਸਰਕਾਰ ਨਾਲ ਸਾਡਾ ਵੀ ਇਸ਼ਕ ਹੈ ਕੁਲਵਿੰਦਰ ਸਾਬਰੀ ਕਹਿੰਦਾ ਕਿ ਇਹ ਪਖੰਡ ਜਿਹੜਾ ਇਹ ਬਿਲਕੁਲ ਬੰਦ ਕਰੋ ਤੇ ਕੁਲਵਿੰਦਰ ਸਾਬਰੀ ਨੂੰ ਮੈਂ ਇੱਕ ਗੱਲ ਕਹਿਨੀ ਆ ਕਿ ਇਹ ਪਖੰਡ ਦਾ ਤੁਹਾਡੇ ਘਰ ਦੇ ਵਿੱਚ ਸ਼ੁਰੂ ਹੁੰਦਾ ਆ ਸਾਡੇ ਹੀ ਭੈਣ ਭਾਈ ਫਕੀਰ ਲੋਗ ਸਾਨੂੰ ਹੀ ਗਿਆਨ ਵੰਡਣ ਆਏ ਹੋਏ ਆ ਕਿਸੇ ਕੋ 10 ਲੱਖ ਰੁਪਇਆ ਲੈ ਲੰਦੇ ਕਿਸੇ ਕੋ 2 ਲੱਖ ਲੰਦੇ ਕਿਸੇ ਤੋਂ 4 ਦੇਖੋ ਜੀ ਆਪਾਂ ਤਾਂ ਸ਼ਾਂਤ ਹੋ ਕੇ ਬਹਿਣਾ ਚਾਹੁੰਨੇ ਆ ਪਰ ਭਾਈ ਮਨਪ੍ਰੀਤ ਕੁਛ ਅਤ ਜ਼ਿਆਦੀ ਚੱਕੀ ਬੈਠਾ ਹੈ ਤੇ ਉਹਨੂੰ ਤਾਂ ਫਿਰ ਠੰਡਾ ਕਰਨਾ ਹੀ ਪੈਣਾ ਹੈ ਭਾਈ ਤੇ ਜਿੰਨੀ ਵੀ ਸੰਗਤ ਮੈਨੂੰ ਵਾਅਦਾ ਤੋਂ ਵਾਅਦਾ ਆਪਣੀ ਇੱਕ ਤਾਂ ਵੀਡੀਓ ਸ਼ੇਅਰ ਕਰੋ ਵਾਅਦਾ ਤੋਂ ਵਾਅਦਾ ਤੇ ਮੈਨੂੰ ਕੋਈ ਡਰ ਭੈ ਨਹੀਂ ਕਿਉਂਕਿ ਫਕੀਰ ਤਾਂ ਵੈਸੇ ਹੀ ਸਾਰਾ ਕੁਝ ਸ਼ਰਮਝਾ ਲਾ ਕੇ ਤੇ ਫੇਰ ਹੀ ਆਂਦੇ ਹੁੰਦੇ ਦੁਨੀਆ ਦੇ ਸਾਹਮਣੇ ਕੋਈ ਘੁੰਡੇ ਚ ਫਕੀਰੀ ਨਹੀਂ ਕਰਦਾ ਹੁੰਦਾ ਨਾ ਕੋਈ ਘੁੰਡੇ ਚ ਫਕੀਰੀ ਹੋਈ ਹੈ ਕਿਉਂਕਿ ਮੱਤਾ ਦੇਣ ਨੂੰ ਤਾਂ ਬਾਬਾ ਮਨਪ੍ਰੀਤ ਬੁੱਤੇ ਉਹਦਾ ਇੱਕ ਕਿਹੜਾ ਹੈਗਾ ਗੁਰਵਿੰਦਰ ਇੱਕ ਗੁਰਵਿੰਦਰ ਭਾਈ ਬਹੁਤ ਮੱਤਾ ਦਿੰਦਾ ਬਹੁਤ ਸਿਆਣਫ ਵੀ ਇਹਨਾਂ ਨੇ ਦੁਨੀਆ ਭਾਰ ਦੀ ਸਿਆਣਫ ਇਹਨਾਂ ਨੇ ਇਕੱਠੀ ਕੀਤੀ ਹੋਈ ਆ ਇਹ ਬਹੁਤ ਮੱਤਾ ਦਿੰਦੇ ਬੀਬੀ ਨੇ ਇਹ ਕਿਹਾ ਬੀਬੀ ਨੇ ਉਹ ਕਿਹਾ ਬੀਬੀ ਨੇ ਜੋ ਕਿਹਾ ਸੱਚ ਕਿਹਾ ਤੇ ਸੱਚ ਨਾਲ ਮੈਂ ਚੱਲੂਗੀ ਮੈਂ ਆ ਕਿ ਨਹੀਂ ਵੀ ਇੰਨੇ ਦੇਖੋ ਅ ਕਈ ਸਾਡੇ ਹੀ ਫਕੀਰ ਲੋਗ ਉੱਠ ਕੇ ਸਾਡੇ ਤੇ ਉਂਗਲਾ ਚੱਕੀ ਜਾਂਦੇ ਸਾਡੇ ਭੈਣ ਭਾਈਆਂ ਤੇ ਉਂਗਲਾ ਚੱਕੀ ਜਾਂਦੇ ਮੈਂ ਤਾਂ ਇਹ ਗੱਲ ਕਹਿਨੀ ਆ ਵੀ ਭੋਲੇ ਲੋਗ ਆ ਭੋਲੇ ਲੋਗ ਆ ਚਲੋ ਜੋ ਵੀ ਜਿੱਦਾਂ ਦੀ ਸੇਵਾ ਕਰਦੇ ਉਹ ਕਬੂਲ ਕਰਦਾ ਪਿਆ ਆ ਉਹਨਾਂ ਦੀ ਸੇਵਾ ਚਾਹੇ ਉਹ ਜਿੱਦਾਂ ਦੀ ਪਕੀਰੀ ਕਰਦੇ ਆ ਉਹਨਾਂ ਦੀ ਕਬੂਲ ਹੁੰਦੀ ਪਈ ਆ ਲੋਕਾਂ ਦੇ ਭਲੇ ਹੋਈ ਜਾਂਦੇ ਆ ਕਿਉਂਕਿ ਮਹਾਰਾਜ ਨੇ ਸਭ ਦੀਆਂ ਡਿਊਟੀਆਂ ਲਾਈਆਂ ਹੋਈਆਂ ਹਰ ਤਰ੍ਹਾਂ ਦੀਆਂ ਕਿਉਂਕਿ ਭਾਈ ਮਨਪ੍ਰੀਤ ਨੂੰ ਵੀ ਕੀਰਤਨ ਦਾ ਅਹੁਦਾ ਦਿੱਤਾ ਹੋਇਆ ਵੀ ਗੁਰੂ ਘਰ ਕੀਰਤਨ ਕਰਨਾ ਪਰ ਉਹ ਹੋਰ ਕੰਮਾਂ 'ਚ ਪਿਆ ਹੋਇਆ ਕਿਉਂਕਿ ਉਹਨੇ ਆਪਣੀ ਡਿਊਟੀ ਨਹੀਂ ਲਵਾਈ ਉਹ ਹੋਰ ਪਾਸੇ ਤੁਰ ਪਿਆ ਇਹ ਇਹ ਹੁੰਦੀ ਉਹਨਦੀ ਸੋਚ ਆ ਤੇ ਅਸੀਂ ਦੇਖੋ ਜੀ ਫਕੀਰ ਲੋਗ ਆ ਅਸੀਂ ਤਾਂ ਆਪਦੇ ਭੈਣ ਭਾਈਆਂ ਦੇ ਜਿੰਨੇ ਗੱਡੀਆਂ ਵਾਲੇ ਆ ਮੈਂ ਨਾਲ ਖੜੀ ਆ ਮੈਂ ਉਹਨਾਂ ਦੇ ਨਾਲ ਆ ਜੋ ਮਰਜੀ ਜਿੱਥੋਂ ਤੱਕ ਮਰਜੀ ਮੈਨੂੰ ਲੈ ਜੇ ਮਨਪ੍ਰੀਤ ਗੱਲਬਾਤ ਚ ਆਪਾਂ ਹਰ ਪਾਸੇ ਆਉਂਦੇ ਨਾਲ ਠੀਕ ਹੈ ਨਾ ਹਰ ਪਾਸੇ ਆਪਾਂ ਟੱਕਰ ਲਵਾਂਗੇ ਉਹਨੇ ਨਾਲ ਤੇ ਮੈਨੂੰ ਕੋਈ ਡਰ ਭੈਣ ਦਾ ਹੈ ਨਹੀਂਗਾ ਵੈਸੇ ਇਹਨੇ ਨਾ ਬਹੁਤ ਕੁਝ ਸਿੱਖਿਆ ਹੋਇਆ ਕਈ ਗੱਲਾਂ ਮੇਰੇ ਸਾਹਮਣੇ ਆਈਆਂ ਵੀ ਜਨਾਨੀਆਂ ਨੂੰ ਵਿੱਚ ਪਾ ਕੇ ਫੋਨ ਕਰਾਉਣਾ ਆ ਸਾਡੇ ਫੋਨ ਦੇ ਉੱਤੇ ਪਤਾ ਨਹੀਂ ਕਿੰਨੇ ਹਜ਼ਾਰਾਂ ਫੋਨ ਆਉਂਦੇ ਆ ਵੀ ਅਸੀਂ ਕੰਮ ਕਰਾਉਣੇ ਆ ਸਿਆਹ ਕਰਾਉਣੇ ਆ ਤੁਹਾਡੇ ਕੋਲ ਇਲਮ ਕਿਹੜਾ ਆ ਬਾਬਾ ਜੀ ਸਾਡੇ ਕੋਲ ਤਾਂ ਅੱਲਾ ਦਾ ਉਸ ਗੌਰਸਪਾ 11ਵੀਂ ਵਾਲੇ ਸਰਕਾਰ ਦਾ ਨਾਂ ਹੀ ਆ ਹੋਰ ਤਾਂ ਸਾਡੇ ਕੋਲ ਕੋਈ ਇਲਮ ਨਹੀਂ ਹੈ ਗਿਆ ਅਸੀਂ ਤਾਂ ਉਹਨਾਂ ਨਾਂ ਲੈ ਕੇ ਰੱਬ ਰੱਬ ਕਰਦੀਏ ਤਾਂ ਬਹੁਤ ਕੁਝ ਹੋ ਜਾਂਦਾ ਆ ਤੇ ਪਲਾ ਹੁੰਦਾ ਸਭ ਦਾ ਤੇ ਇੱਥੋਂ ਲੋਕੀ ਰਾਜੀ ਹੋ ਕੇ ਜਾਂਦੇ ਸਾਨੂੰ ਇਲਮ ਦੀ ਸਿੱਖਣ ਦੀ ਲੋੜ ਹੀ ਨਹੀਂ ਹੈਗੀ ਇਲਮਾਂ ਦੀ ਤਾਂ ਤੈਨੂੰ ਲੋੜ ਆ ਲਾਲ ਕਿਤਾਬ ਆਪਣੀ ਕਿੱਥੋਂ ਆਈ ਸੀ ਕਿਉਂਕਿ ਇਲਮ ਤਾਂ ਤੁਸੀਂ ਸਿੱਖਣ ਜਾਣਦੇ ਹੋਣਾ ਲਾਲ ਕਿਤਾਬ ਤੈਨੂੰ ਤਾਂ ਭਾਈ ਬਨਪ੍ਰੀਤ ਪਤਾ ਲੱਗ ਗਿਆ ਹੁਣ ਲਾਲ ਕਿਤਾਬ ਆਪਾਂ ਕਿੱਥੋਂ ਲੈ ਕੇ ਆਏ ਸੀਗੇ ਠੀਕ ਹੈ ਤੇ ਸਾਨੂੰ ਇਹਨਾਂ ਇਲਮਾਂ ਦੀ ਲੋੜ ਨਹੀਂ ਹੈਗੀ ਕਿਉਂਕਿ ਅਸੀਂ ਅਸੀਂ ਤਾਂ ਬਸ ਉਹਦਾ ਨਾਂ ਜਾਣਦੇ ਆ ਅ ਕਹਿੰਦੇ ਹੁੰਦੇ ਬਹੁਤੀਆਂ ਪੜਾਈਆਂ ਦੀ ਜ਼ਰੂਰਤ ਨਹੀਂ ਹੁੰਦੀਗੀ ਕਈ ਵਾਰ ਅਨਪੜ੍ਹ ਬੰਦਾ ਹੀ ਬਹੁਤ ਰੱਬ ਦੇ ਨੇੜੇ ਚਲਾ ਜਾਂਦਾ ਆ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਜੇ ਕੋਈ ਗੁਰੂ ਗ੍ਰੰਥ ਸਾਹਿਬ ਸਾਰਾ ਪੜਾਂਗੇ ਤਾਂ ਤਾਂ ਹੀ ਅਸੀਂ ਗੁਰਸਿੱਖ ਹੋਵਾਂਗੇ ਜਾਂ ਅਸੀਂ ਪੂਰਾ ਕੁਰਾਨ ਪੜਾਂਗੇ ਤਾਂ ਹੀ ਅਸੀਂ ਅੱਲਾ ਪਾਕ ਦੇ ਨੇੜੇ ਹੋਵਾਂਗੇ ਕਈ ਵਾਰ ਅੱਲਾ ਅੱਲਾ ਹੀ ਅੱਲਾ ਦੇ ਨਾਲ ਜੋੜ ਦਿੰਦਾ ਹੈ ਤੇ ਕਿਉਂਕਿ ਅਨਪੜ੍ਹ ਸ਼ਾਇਦ ਸਾਡੇ ਨਾਲੋਂ ਜ਼ਿਆਦਾ ਫਕੀਰੀ ਜਾਣਦੇ ਹੋਣਗੇ ਇਹ ਚੀਜ਼ਾਂ ਦੇ ਵਿੱਚ ਤੁਸੀਂ ਗਿਆਨ ਤਾਂ ਨਾ ਹੀ ਵੰਡੋ ਚੰਗੀ ਗੱਲ ਹੈ ਤੇ ਬਾਕੀ ਮੈਨੂੰ ਤੇਰਾ ਡਰ ਪਿਆ ਬਿਲਕੁਲ ਨਹੀਂ ਹੈਗਾ ਜੋ ਮਰਜ਼ੀ ਕਰ ਲੈ ਚਾਹੇ ਤੂੰ ਮੇਰੀਆਂ ਜਿਹੜੀਆਂ ਮਰਜ਼ੀ ਫੋਟੋਆਂ ਚੱਕ ਕੇ ਪਾਲਾ ਕਿਉਂਕਿ ਵੈਸੇ ਵੀ ਤੂੰ ਪਾਈਂ ਕਿਉਂਕਿ ਸ਼ਾਨ ਆ ਨਾ ਤੂੰ ਤਾਂ ਜੋਧਾ ਤਕੜਾ ਗੁਰਸਿੰਘ ਤੂੰ ਤਕੜਾ ਹੈ ਮੇਰੀਆਂ ਚੱਕ ਕੇ ਫੋਟੋਆਂ ਮੇਰੀ ਪਿਛਲੀ ਲਾਈਫ ਦੀਆਂ ਜਿੰਨੀਆਂ ਵੀ ਕੋਈ ਫੋਟੋਆਂ ਚੱਕ ਕੇ ਤੂੰ ਨਾਲ ਜੋੜ ਕੇ ਪੋਨਤ ਪਾ ਲ ਮੈਂ ਤਾਂ ਦੇਖੋ ਮੇਰੇ ਭੈਣ ਭਾਈ ਰਾਜੀ ਤੇ ਮੈਂ ਪੈਂਟ ਪਾ ਕੇ ਵੀ ਗੁਰੂ ਘਰ ਜਿੱਥੇ ਚਲੀ ਜਾਉਂਗੀ ਕੋਈ ਟੈਨਸ਼ਨ ਨਹੀਂ ਹੈਗੀ ਆ ਦੇਖੋ ਆ ਮੇਰੀਆਂ ਫੋਟੋਆਂ ਲਾ ਲ ਕੇ ਇਹ ਤੂੰ ਬਹੁਤ ਸੋਹਣੇ ਕੰਮ ਕਰਦਾ ਇੱਕ ਤੇਰਾ ਗੁਰਵਿੰਦਰ ਜਿਹੜਾ ਸਿੰਘ ਬਣਿਆ ਹੋਇਆ ਉਹ ਕਹਿੰਦਾ ਅਸੀਂ ਜਾ ਕੇ ਕੋਰਟ ਦੇ ਵਿੱਚ ਅਸੀਂ ਦਰਖਾਸਤ ਦਵਾਂਗੇ ਕਹਿੰਦੇ ਕੋਰਟ 'ਚ ਅਸੀਂ ਦਰਖਾਸਤ ਦੇਣੀ ਆ ਭਾਈ ਗੁਰਵਿੰਦਰ ਕੋਰਟ ਤੁਹਾਡੇ ਲਈ ਬਣਿਆ ਹੈ ਤੇ ਆਪਣਾ ਪ੍ਰਸ਼ਾਸਨ ਤੁਹਾਡੇ ਲਈ ਬਣਿਆ ਤੇ ਸਾਰਾ ਕੁਝ ਤੁਹਾਡੇ ਜੋਗਾ ਬਣਿਆ ਨਾ ਹਰ ਚੀਜ਼ ਜਲੀਲ ਕਰਨਾ ਤੁਹਾਡੇ ਲਈ ਬਣਿਆ ਵੀ ਜਿੰਨੂੰ ਮਰਜ਼ੀ ਜਲੀਲ ਕਰੋ ਹੈ ਉਹ ਬੀਬੀ ਵਿਚਾਰੀ ਉਹਦੇ ਤੋਂ ਹੱਥ ਝੜਵਾ ਕੇ ਪੂਰੀ ਸੰਗਤ ਦੇ ਵਿੱਚ 100 ਬੰਦੇ ਦੇ ਵਿੱਚ ਹੱਥ ਝੜਾ ਕੇ ਉਹਨੂੰ ਕਹਿੰਦੇ ਆ ਮਾਫੀ ਮੰਗ ਵੀ ਇੱਥੇ ਕੁਝ ਨਹੀਂ ਹੈ ਗਿਆ ਦਰਬਾਰ ਤੇ ਇੰਨੇ ਚਿਰ ਦੀ ਉਹ ਗੱਦੀ ਚਲਾਉਂਦੀ ਹੁੰਦੀ ਤਾਂ ਕੋਈ ਵੀਡੀਓ ਵੀ ਨਹੀਂ ਕਿਸੇ ਨੇ ਦੇਖੀ ਸੀ ਹੈ ਇੰਨੇ ਟਾਈਮ ਦੀ ਉਹ ਗੱਦੀ ਚਲਾਉਂਦੀ ਪਈ ਉਹਨੂੰ ਤੁਸੀਂ ਇੰਨਾ ਜਲੀਲ ਭਰੀ ਸੰਗਤ ਦੇ ਵਿੱਚ ਕੀਤਾ ਇਹ ਸ਼ੋਭਾ ਤੁਹਾਡੇ ਲਈ ਇਹ ਤੁਸੀਂ ਆਪਣੇ ਗੁਰੂ ਸਿੰਘ ਘਵਾਨੇ ਆ ਜੇ ਤੂੰ ਪ੍ਰਸ਼ਾਸਨ ਦੀ ਗੱਲ ਕਰਦਾ ਨਾ ਤਾਂ ਸਾਰਿਆਂ ਲਈ ਪ੍ਰਸ਼ਾਸਨ ਹੈ ਸਾਰਿਆਂ ਲਈ ਹਰ ਰਾਦਿੰਦਾ ਆ ਕੋਰਟ ਕਟਾਰੀਆਂ ਸਾਰਿਆਂ ਲਈ ਆ ਬਰਾਬਰ ਤੁਸੀਂ ਗਲਤੀਆਂ ਕਰ ਦੋ ਤੁਸੀਂ ਜਨਾਨੀਆਂ ਕਹਿ ਦੋ ਜਿਹਨੂੰ ਮਰਜ਼ੀ ਸਟੂਲੇ ਕੀ ਹੁੰਦਾ ਇਹ ਵੀਡੀਓ ਸਾਰੀਆਂ ਮੇਰੇ ਕੋਲ ਨਾ ਸਬੂਤ ਪਏ ਆ ਤੁਸੀਂ ਤਾਂ ਮੇਰੀ ਗੱਲ ਨੂੰ ਕਿਹਾ ਨਾ ਵੀ ਉਹਨਾਂ ਨੇ ਕਿਹਾ ਸਿੰਘਾਂ ਨੂੰ ਕਿਹਾ ਸਲਵਾਰ ਸਿੰਘਾਂ ਨੂੰ ਕਿਹਾ ਨਹੀਂ ਮੈਂ ਸਲਵਾਰ ਪਾਉਣ ਲਈ ਮੈਂ ਕਿਹਾ ਸੀ ਕੋਈ ਸਿੰਘਰ ਨੂੰ ਆਪਾਂ ਕਹੀਏ ਵੀ ਸਲਵਾਰ ਪਾਲੇ ਕੋਈ ਵੀ ਆਮ ਬੰਦਾ ਲਾਲਾ ਵੀ ਸਲਵਾਰ ਪਾਲਾ ਉਹ ਪਾ ਸਕਦਾ ਜਾਓ ਜਨਾਨੀਆਂ ਵਾਲੇ ਕੱਪੜੇ ਪਾ ਸਕਦੇ ਇਹ ਮਾਰ ਕੇ ਪਾਏ ਜਾਂਦੇ ਮੈਂ ਇਹ ਗੱਲ ਕਹੀ ਸੀ ਤੇ ਤੂੰ ਮੁੱਦਾ ਚੱਕਦਾ ਤੁਸੀਂ ਸਿੰਘਾਂ ਨੂੰ ਸਲਵਾਰਾ ਪਵਾਇਆ ਤੇ ਸਿੰਘ ਇੰਨੇ ਵੀ ਨਹੀਂ ਬੇਗੂਬੀ ਮੇਰੀ ਕੋਈ ਗੱਲ ਨੂੰ ਨਾ ਸਮਝਣਗੇ ਜਿੰਨੇ ਵੀ ਜੱਥੇ ਜੱਥੇ ਬੰਦੀਆਂ ਜਿੰਨੀਆਂ ਵੀ ਇਹ ਸਾਰੀਆਂ ਗੱਲਬਾਤ ਸੁਣਦੀਆਂ ਉਹ ਇੰਨੇ ਤਾਂ ਨਹੀਂ ਹੈਗੇ ਕਿ ਉਹਨਾਂ ਨੂੰ ਕੋਈ ਸਮਝ ਨਹੀਂ ਆਉਂਦੀ ਵੀ ਉਹ ਬੀਬਾ ਕਿਹੜੀ ਗੱਲ ਕਰ ਰਹੀ ਹੈ ਭਾਈ ਜਿੱਥੋਂ ਤੱਕ ਤੁਹਾਡੇ ਤੋਂ ਭੱਜ ਹੁੰਦਾ ਤੁਸੀਂ ਭੱਜੋ ਮੈਂ ਜਿੱਥੋਂ ਤੱਕ ਮਿਆ ਤਾਂ ਆਪਣੇ ਭੈਣ ਭਾਈਆਂ ਦਾ ਸਾਥ ਦਊਂਗੀ ਮੈਂ ਦੇਖੋ ਚਲੋ ਠੀਕ ਹੈ ਮੰਨ ਕੇ ਚਲੋ ਜਿਹੜੀਆਂ ਚੀਜ਼ਾਂ ਨਹੀਂ ਵਧੀਆ ਲੱਗਦੀਆਂ ਸੀ ਠੀਕ ਹੈ ਕਈਆਂ ਦੇ ਦੇਖੋ ਵਿਚਾਰ ਆਂਦੇ ਵੀ ਇਹ ਚੀਜ਼ਾਂ ਨਹੀਂ ਹੈ ਸਹੀ ਤੁਸੀਂ ਸੰਸਥਾ ਬਣੀਆ ਸੰਸਥਾ ਦੇ ਵਿੱਚ ਆ ਕੇ ਉਹ ਉਹਨਾਂ ਦੇ ਪ੍ਰਧਾਨਾਂ ਨੂੰ ਉਹਨਾਂ ਨੂੰ ਆਣ ਕੇ ਬੇਨਤੀ ਕਰਦੇ ਵੀ ਆਪਾਂ ਨੂੰ ਇਹ ਚੀਜ਼ਾਂ ਨੂੰ ਰੋਕਣਾ ਚਾਹੀਦਾ ਆਪਾਂ ਸਾਰੀ ਜਿਹੜੇ-ਜਿਹੜੇ ਆਪਣੀ ਸੁਸਾਇਟੀ ਨਾਲ ਜੁੜੇ ਆ ਉਹਨਾਂ ਨੂੰ ਆਪਾਂ ਸਮਝਾਈਏ ਤੁਸੀਂ ਘਰ ਜਾਣਦਾ ਦੇਖੋ ਅਧਿਕਾਰ ਲਿਆ ਘਰ ਜਾ ਕੇ ਬੇਇੱਜ਼ਤ ਕਰਕੇ ਮੇਰੇ ਕੋਲ ਇਦਾਂ ਦੀਆਂ ਵੀਡੀਓ ਪਈਆਂ ਜਿਨ੍ਹਾਂ ਦੀਆਂ ਕੋਈ ਗੱਲਾਂ ਬਾਤਾਂ ਨਹੀਂ ਜਿਹੜੇ ਕੋਈ ਸੋਸ਼ਲ ਮੀਡੀਆ 'ਤੇ ਆਪਣੀਆਂ ਵੀਡੀਓ ਨਹੀਂ ਇਦਾਂ ਦੀਆਂ ਪਾਉਂਦੇ ਤੁਸੀਂ ਉਹਨਾਂ ਨੂੰ ਉੱਥੇ ਵੀ ਜਾ ਕੇ ਦਬਾ ਪਾਏ ਆ ਭਾਈ ਮਨਪ੍ਰੀਤ ਜੀ ਇਦਾਂ ਤੁਹਾਨੂੰ ਉਦਾਂ ਨਹੀਂ ਮਿਲਣਾ ਕਿਸੇ ਗੱਲ ਦਾ ਇਦਾਂ ਨਹੀਂ ਕਿਥੇ ਤੂੰ ਆਪਣੇ ਆਪ ਨੂੰ ਸਾਬਤ ਪ੍ਰੂਫ ਕਰਦਾ ਕਿ ਮੈਂ ਕੋਈ ਗੁਨਾਹਗਾਰ ਨਹੀਂ ਮੈਂ ਗੁਨਾਹ ਕੀਤਾ ਹੀ ਨਹੀਂਗਾ ਕਦੀ ਠੀਕ ਹੈ ਨਾ ਤੇ ਮੈਂ ਹਰ ਪਾਸੇ ਹਰ ਪਲ ਹਰ ਵਕਤ ਤੇਰੇ ਨਾਲ ਖੜੀ ਆ ਬਰਾਬਰ ਤੂੰ ਜਿੱਥੇ ਮਰਜੀ ਭੱਜ ਲੈ ਗੱਲਾਂ ਚ ਇਹ ਜਿਹੜੇ ਤੂੰ ਵਿਚਾਰ ਮੇਰੇ ਤੋਂ ਪੁੱਛਣਾ ਚੁੰਦਾ ਹੈ ਨਾ ਗਿਆਨ ਮੇਰੇ ਤੋਂ ਲੈਣਾ ਚੁੰਦਾ ਇਹ ਲਾਈਵ ਹੋ ਕੇ ਮੈਂ ਤੈਨੂੰ ਦਈ ਜਾਨੀ ਆ ਇਹ ਇਤੋਂ ਵੱਧ ਕੇ ਗਿਆਨ ਹੈ ਤੂੰ ਮੇਰੇ ਮੂਰੇ ਬੈਠ ਕੇ ਲੈ ਲਵੇ ਕਿਉਂਕਿ ਇਹ ਵੀ ਇੱਕ ਗਿਆਨ ਹੈ ਅਸੀਂ ਆਪਣੇ ਮਾਪਿਆਂ ਦੀ ਨਾ ਸੇਵਾ ਕੀਤੀ ਹਮੇਸ਼ਾ ਠੱਕੇ ਮਾਰ ਕੇ ਘਰੋਂ ਨਹੀਂ ਕੱਢਿਆ ਹਾਂ ਤਾਂ ਥੋੜੇ ਦਿਨਾਂ ਦੀ ਗੱਲ ਐ ਪਿਓ ਦਾ ਵਿਚਾਰਾ ਗੁਰਦੁਆਰੇ ਦੇ ਬੂਏ ਮੂਰੇ ਬੈਠਾ ਸੀਗਾ ਕੁੱਟ ਮਾਰ ਕੇ ਕੱਢਿਆ ਜਿਹੜਾ ਇਹ ਸਭ ਮੇਰੇ ਕੋਲ ਅਪਰੂਵ ਪਏ ਆ ਭਾਈ ਮਨਪ੍ਰੀਤ ਜੀ ਕਿਉਂਕਿ ਮੈਂ ਕਹਿਣਾ ਨਹੀਂ ਸੱਚ ਹੁੰਦੀ ਪਰ ਤੂੰ ਮਜਬੂਰ ਕਰਤਾ ਕਿਉਂਕਿ ਤੂੰ ਮੇਰੇ ਸੋਸ਼ਲ ਮੀਡੀਆ ਤੇ ਇਦਾਂ ਪਖੰਡੀ ਨਾਲ ਗੱਲ ਹੋਈ ਸਾਡੇ ਤੈਨੂੰ ਪਖੰਡ ਦਿਸਗੇ ਤੇ ਬਾਬਾ ਜੀ ਸਰਾਇਆ ਇੱਕ ਮਿੰਟ ਸਾਡੇ ਤੈਨੂੰ ਪਖੰਡ ਦਿਸੇ ਆ ਸੁਣ ਹੁਣ ਤੂੰ ਆਪਣੇ ਮੂੰਹੋਂ ਆ ਕੱਢਿਓ ਇੱਕ ਮਿੰਟ ਪ੍ਰੂਫ ਮੈਂ ਬਿਨਾ ਪ੍ਰੂਫਾ ਤੋਂ ਨਹੀਂ ਉੱਠੀ ਬਿਨਾ ਪ੍ਰੂਫਾ ਤੋਂ ਗੱਲ ਨਹੀਂ ਕਰਦੀ ਪਈ ਕੀ ਹੱਕ ਹੈ ਹੁਣ ਦੇਖੋ ਜੀ ਜੇ ਅਸੀਂ ਫਕੀਰ ਆ ਤੇ ਅਸੀਂ ਇੱਕ ਦੂਜੇ ਦੇਖੋ ਇਹਨੇ ਇਹ ਵੀ ਕਿਹਾ ਵੀ ਕੂੜਾ ਹੁੰਜ ਕੇ ਆਪਾਂ ਇੱਕ ਪਾਸੇ ਕਰਨਾ ਮੈਂ ਇਹਦੀ ਇੱਕ ਵੀਡੀਓ ਹੋਰ ਦੇਖੀ ਆ ਵੀ ਆਪਾਂ ਜਿੰਨਾ ਸਾਰੇ ਜਾਣੇ ਆਪਾਂ ਸੰਸਥਾ ਵਾਲੇ ਰਲ ਜਗੇ ਆਪਾਂ ਕੂੜਾ ਸਾਫ ਕਰਗੇ ਉਹ ਲੋਕ ਕੂੜਾ ਮੈਂ ਤਾਂ ਕਹਿੰਦੀ ਜਿਹੜੇ 2 ਟਾਈਮ ਦੀ ਰੋਟੀ ਖਾਂਦੇ ਮੈਂ ਉਹਨਾਂ ਦੀ ਵੀ ਇੱਜ਼ਤ ਕਰਦੀ ਮੈਂ ਉਹਨਾਂ ਦੇ ਵੀ ਪੈਰੀ ਹੱਥ ਲਾਉਣ ਨੂੰ ਤਿਆਰ ਐ ਮੈਂ ਉਹਨਾਂ ਦੇ ਆ ਜਾ ਕੇ ਨਮਨ ਕਰੂੰਗੀ ਐਦਾ ਦੇ ਲੋਕਾਂ ਨੂੰ ਤੇ ਤੂੰ ਉਹਨੂੰ ਕੂੜਾ ਦੱਸੀ ਜਾਂਦਾ ਸਾਡੇ ਹੀ ਹਿੰਦੁਸਤਾਨ ਦੇ ਭੈਣ ਭਾਈ ਤੇ ਅਸੀਂ ਉਹਨਾਂ ਨੂੰ ਕੂੜਾ ਦੱਸੀਏ ਕਿਉਂ ਅਸੀਂ ਕਿਹੜੀ ਪਦਵੀ ਤੇ ਬੈਠੇ ਆ ਰੱਬ ਨਾ ਰੱਬ ਬਣ ਕੇ ਭਾਈ ਮਨਪ੍ਰੀਤ ਤੂੰ ਆਪਣੇ ਆਪ ਨੂੰ ਰੱਬ ਸਮਝਦਾ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੈਨੂੰ ਫੜਾ ਦਿੱਤਾ ਜੋਰ ਦਾ ਫੜਾ ਦਿੱਤਾ ਬਾਕੀ ਜਿਨ੍ਹਾਂ ਨੇ ਇੰਨਾ ਇੰਨਾ ਕੁਝ ਪੰਥ ਲਈ ਕੀਤਾ ਇੰਨੇ ਸਿੰਘ ਬੈਠੇ ਆ ਉਹਨਾਂ ਨੇ ਕਦੀ ਨਾ ਤਾਂ ਕਿਸੇ ਨੂੰ ਗਰੀਬ ਨੂੰ ਉਹਨੂੰ ਤੰਗ ਪ੍ਰੇਸ਼ਾਨ ਕੀਤਾ ਤੇ ਨਾ ਉਹਨੂੰ ਜਲੀਲ ਕੀਤਾ ਕਿਉਂਕਿ ਮੈਂ ਉਹਨਾਂ ਜਥੇਬੰਦੀਆਂ ਨੂੰ ਕੋਟੀ ਕੋਟੀ ਪ੍ਰਣਾਮ ਕਰਦੀ ਆ ਮੇਰਾ ਪ੍ਰਣਾਮ ਹੈ ਉਹਨਾਂ ਨੂੰ ਹਜ਼ਾਰ ਵਾਰੀ ਦਰ ਸਿੰਘ ਮੈਂ ਤਾਂ ਕੋਈ ਦੇਖਿਆ ਹੀ ਨਹੀਂ ਉੱਠਿਆ ਵੀ ਜਿਹੜਾ ਸਾਰਿਆਂ ਨੂੰ ਜਲੀਲ ਕਰੇ ਸੋਸ਼ਲ ਮੀਡੀਆ ਤੇ ਲਿਆ ਲਿਆ ਕਿ ਇੱਕ ਤੂੰ ਮੀਡੀਆ ਰੱਖੀ ਹੋਈ ਆ ਸ਼ਾਬਾਸ਼ ਤੇਰੇ ਤੇਰੀ ਮੀਡੀਆ ਤੈਨੂੰ ਕੀ ਕਹਿ ਰਹੀ ਹੈ ਨਾ ਇਹ ਵੀ ਤੈਨੂੰ ਮੈਂ ਦੱਸਦੀ ਆ ਜਿਹੜੀ ਤੂੰ ਮੀਡੀਆ ਲੈ ਕੇ ਚੱਲਦਾ ਨਾ ਜਿਹੜੇ ਤੂੰ ਉਹਦੇ ਬਾਲਬੁੱਦੇ ਤੇ ਤੂੰ ਲੜਦਾ ਸਾਡੇ ਵਰਗੇ ਮੈਂ ਆਪਣੇ ਆਪ ਨੂੰ ਮੈਂ ਵੀ ਗਰੀਬ ਆ ਮੈਂ ਵੀ ਗਰੀਬ ਆ ਕਿਉਂਕਿ ਜਿਹੜਾ ਇੱਕ ਫਕੀਰ ਉਹ ਗਰੀਬ ਉਹਦੇ ਹੱਥ ਖਾਲੀ ਆ ਚਾਹੇ ਕਰੋੜਾ ਦਾ ਸਾਡਾ ਜੋ ਵੀ ਜਾਇਦਾਤ ਜੋ ਵੀ ਕੁਛ ਆ ਮੈਂ ਪਰ ਇੱਕ ਗਰੀਬ ਆ ਮੈਂ ਆਪਣੇ ਭੈਣ ਭਾਈਆਂ ਲਈ ਜਿੰਨੇ ਵੀ ਗੱਦੀ ਕਰਦੇ ਜਿਹੜਾ ਵੀ ਰੱਬ ਦਾ ਨਾਮ ਲੈਂਦਾ ਮੈਂ ਉਹਦੇ ਨਾਲ ਆ ਜੇ ਕੋਈ ਉਹਨੂੰ ਤੰਗ ਪਰੇਸ਼ਾਨ ਕਰੂਗਾ ਮੈਂ ਹਰ ਵਕਤੋਂ ਦੇ ਨਾਲ ਆ ਹਰ ਵੇਲੇ ਹਰ ਸਮੇਂ ਮੇਰਾ ਨੰਬਰ ਨੋਟ ਕਰ ਲਓ 9905099000 ਕੋਈ ਵੀ ਪਰੇਸ਼ਾਨ ਕਰਦਾ ਕੋਈ ਵੀ ਸਿੰਘ ਆਣ ਕੇ ਤੰਗ ਕਰਦਾ ਮੈਨੂੰ ਜਰੂਰ ਖਬਰ ਕਰਨੀ ਚਾਹੇ ਮੈਂ ਮੈਂ ਤਾਂ ਆਮ ਜੀ ਹਾਂ ਮੈਂ ਕੁਛ ਨਹੀਂ ਹੈਗੀ ਮੈਂ ਗਲੀਆਂ ਦੇ ਕੱਖਾਂ ਨਾਲ ਹੋਲੀ ਆ ਪਰ ਭਾਈ ਮਨਪ੍ਰੀਤ ਅੱਜ ਰੱਬ ਹੈ ਅੱਜ ਦੇ ਟਾਈਮ ਦੇ ਵਿੱਚ ਕਿਉਂਕਿ ਇਹਨਾਂ ਨੇ ਪੰਜਾਬ ਸੁਧਾਰਨਾ ਬਾਅਦ ਚ ਚਾਰਕ ਦਿਨ ਉਹਨਾਂ ਨਾਲ ਗੱਲਬਾਤ ਕਰਕੇ ਤੂੰ ਤੜਕ ਕਰਕੇ ਵੀਡੀਓ ਚੜਾ ਕੇ ਉਸ ਤੋਂ ਬਾਅਦ ਇਹ ਸਮਝੋਤਾ ਕਰਦਾ ਇਹ ਸਮਝੋਤਾ ਤੁਹਾਨੂੰ ਪਤਾ ਕਿਹੜੀ ਗੱਲ ਤੋਂ ਕਰਦਾ ਇਹ ਸਾਰਿਆਂ ਨੂੰ ਪਤਾ ਵੀ ਕਿਹੜੀ ਗੱਲ ਤੋਂ ਇਹ ਸਮਝੋਤਾ ਕਰਦਾ ਫਿਰ ਕਹਿੰਦਾ ਵੀ ਦੋ ਬੰਦੇ ਤੁਹਾਡੇ ਹੋਣ ਤੇ ਦੋ ਹੋਣ ਸਾਡੇ ਸਿੰਘ ਆਪ ਬੈਠ ਕੇ ਲਵੇੜ ਲੈਣੇ ਆ ਬੈਠ ਕੇ ਨਵੇੜਨ ਦਾ ਤਾਂ ਤੁਹਾਨੂੰ ਵੀ ਪਤਾ ਹੀ ਆਪਾਂ ਉਹਨੇ ਹੋ ਕੇ ਕੁਛ ਨਾ ਕੁਛ ਲਵੇੜਾਂਗੇ ਪਾਈ ਮਾਨਪ੍ਰੀਤ ਜੀ ਸਵਾਦ ਹੋਰੋਂ ਆ ਸਵਾਦ ਉਦੋਂ ਆਂਦਾ ਜਦੋਂ ਪੂਰਾ ਦੇਖੋ ਸਾਡਾ ਵੀ ਤੁਸੀਂ 2 ਲੱਖ ਤੱਕ ਲਾਇਆ ਹੀ ਆ ਬਾਬਾ ਜੇ ਸਾਡਾ ਵੀ 2 ਲੱਖ ਬਾਬਾ ਬੈਠਾ ਹੋਵੇ ਤੇ ਤੁਹਾਡੇ ਵੀ ਸਿੰਘ ਬੈਠੇ ਹੁਣ ਮਜ਼ਾ ਤਾਂ ਫੇਰ ਹੁੰਦਾ ਵੀ ਇੱਕ ਦੂਜੇ ਤੋਂ ਮਾਫੀਆਂ ਮੰਗੋ ਗਲਤੀਆਂ ਕੀਤੀਆਂ ਗੁਨਾਹ ਕੀਤੇ ਆ ਸਵਾਦ ਤਾਂ ਫੇਰ ਹੁੰਦਾ ਇਹ ਕੀ ਹੋਇਆ ਦੋ ਜਣੇ ਤੁਸੀਂ ਆਇਓ ਤੇ ਦੋ ਜਣੇ ਆਪਾਂ ਬੈਨੇ ਭੈਣ ਆਪਾਂ ਦੋ ਜਣੇ ਤੁਸੀਂ ਬੈਠੋ ਟਾਈਮ ਵੀ ਤੇਰਾ ਹੁੰਦਾ ਜਗ੍ਹਾ ਵੀ ਤੇਰੀ ਹੁੰਦੀ ਆ ਤੇ ਬਾਕੀ ਸਮਝੋਤਾ ਤਾਂ ਤੈਨੂੰ ਪਤਾ ਹੀ ਤੂੰ ਕੀ ਕਰਦਾ ਆ ਇਹ ਤੈਨੂੰ ਪਤਾ ਤੈਨੂੰ ਦੱਸਣ ਦੀ ਲੋੜ ਨਹੀਂ ਗਈ ਸਾਰੀ ਦੁਨੀਆ ਨੂੰ ਪਤਾ ਹੈ ਵੀ ਕਿਹੜੀ ਗੱਲ ਦਾ ਤੂੰ ਸਮਝੌਤਾ ਕਰਦਾ ਤੇ ਪੁੱਤ ਜਿੱਥੇ ਮਰਜੀ ਭੱਜ ਲਾ ਤੈਨੂੰ ਭੱਜਣ ਨਹੀਂ ਮੈਂ ਹੁਣ ਦੇਣਾ ਕਿਉਂਕਿ ਦੇਖੋ ਜੇ ਤੂੰ ਆਪਣੇ ਆਪ ਨੂੰ ਨਾ ਵੀ ਕਹਿਣਾ ਵੀ ਮੈਂ ਸਿੰਘ ਆ ਤੇ ਮੈਂ ਸਿੰਘਣੀ ਆ ਮੈਂ ਨਿਮਰਤਾ ਨਾਲ ਹਰ ਚੀਜ਼ ਨੂੰ ਨਿਭਾਇਆ ਆਪਣੀ ਮੈਂ ਜਿੰਨਾ ਵੀ ਖਟਿਆ ਨਾ ਪਿਆਰ ਨਿਮਰਤਾ ਨਾਲ ਖਟਿਆ ਤੇ ਸੱਚ ਤੇ ਹੱਕ ਲਈ ਲੜੀ ਆ ਠੀਕ ਹੈ ਨਾ ਇਹ ਚੀਜ਼ਾਂ ਨੂੰ ਅ ਭਾਈ ਮਨਪ੍ਰੀ ਤੋ ਸੋਚ ਤੇ ਸਮਝ ਨਾਲ ਮੇਰੇ ਨਾਲ ਮੱਥਾ ਲੈਣਾ ਸੀਗਾ ਕਿਉਂਕਿ ਤੂੰ ਤਾਂ ਸੱਚੇ ਹੋਣਾ ਵੀ ਇੱਕ ਆਮ ਜੀ ਜਨਾਨੀ ਆ ਇਹ ਡਰ ਜੂਗੀ ਮੈਂ ਡਰਦੀ ਨਹੀਂ ਕਿ ਮੈਂ ਤੈਨੂੰ ਕਹਿੰਦੀ ਨਾ ਵੀ ਜੇ ਤੂੰ ਸਿੰਘ ਬਾਣੇ ਚਾਹਣਾ ਤੇ ਮੈਂ ਰਹਿਤ ਚ ਸਿੰਘਣੀ ਆ ਠੀਕ ਆ ਤੂੰ ਤਾਂ ਬੱਕਰਾ ਝਟਕਾ ਲਿਆ ਹੋਣਾ ਪਰ ਅੱਜ ਤੱਕ ਮੂੰਹ ਨਹੀਂ ਲਾ ਕੇ ਦੇਖਿਆ ਇਹਨਾਂ ਚੀਜ਼ਾਂ ਨੂੰ ਠੀਕ ਆ ਮੈਂ ਹਰ ਰਾਤ ਚ ਰਹਿਣੀ ਆ ਆਪਣੇ ਅਕਾਲ ਪੁਰਖ ਤੋਂ ਹਰ ਵਕਤ ਹਰ ਪਲ ਹਰ ਸਮੇਂ ਡਰਦੀ ਆ ਤੇ ਮੌਤ ਨੂੰ ਯਾਦ ਕਰਕੇ ਸੋਣੀ ਆ ਤੇ ਉਸ ਅੱਲਾ ਪਾਕ ਨੂੰ ਉਸ ਵਾਹਿਗੁਰੂ ਨੂੰ ਯਾਦ ਕਰਕੇ ਸੋਣੀ ਆ ਹਮੇਸ਼ਾ ਇਹ ਦੋ ਚੀਜ਼ਾਂ ਨੂੰ ਮੈਂ ਕਦੀ ਵੀ ਭੁੱਲੀ ਸਵੇਰੇ ਉੱਠਦੇ ਸਾਰ ਤੇ ਸੌਣ ਦੇ ਸਮੇਂ ਕਿਉਂਕਿ ਮੌਤ ਵੀ ਇੱਕ ਵਾਰ ਹੋਣੀ ਆ ਤੇ ਬਾਰ-ਬਾਰ ਮੌਤ ਵੀ ਨਹੀਂ ਹੋਣੀ ਇਹ ਚੀਜ਼ਾਂ ਨੂੰ ਯਾਦ ਕਰਕੇ ਫੇਰ ਸੋਣੀ ਆ ਤੇ ਭਾਈ ਮਨਪ੍ਰੀਤ ਤੇਰੇ ਨਾਲ ਮੇਰਾ ਕੋਈ ਬਿਆਰ ਨਹੀਂ ਸੀ ਪਰ ਤੂੰ ਮੈਂ ਮੈਂ ਕਿਉਂ ਬੋਲੀਆਂ ਚਲੋ ਮੇਰਾ ਠੀਕ ਹੈ ਮੇਰੇ ਘਰ ਤੂੰ ਗੱਦੀ ਤੇ ਗਿਆ ਠੀਕ ਹੈ ਮੇਰੇ ਬਜ਼ੁਰਗ ਦੀ ਗੱਦੀ ਤੇ ਗਿਆ ਉਹ ਤੇ ਤੂੰ ਸਾਡੇ ਬਾਬੇ ਨੂੰ ਇੰਨਾ ਜਲੀਲ ਕੀਤਾ ਬੈਠ ਕੇ ਇੰਨਾ ਉਹਨਾਂ ਨੇ ਤੇ ਅੱਗੇ ਹੱਥ ਜੋੜੇ ਕਿਉਂਕਿ ਉਹ ਦਰवेश ਆ ਉਹ ਤੇਰੇ ਮੂਰੇ ਹੱਥ ਜੋੜਦਾ ਵੀ ਚਲੋ ਕੋਈ ਨਹੀਂ ਮਹਾਰਾਜ ਆਪਾਂ ਬੈਠ ਕੇ ਕਰ ਲੈਨੇ ਕੋਈ ਗੱਲ ਕਿਉਂਕਿ ਤੁਸੀਂ ਵੀਡੀਓ ਚੜਾਉਣੀ ਸੀ ਵਿਊ ਲੈਣੇ ਸੀ ਅ ਕਮਾਈ ਹੁੰਦੀ ਹੈ ਨਾ ਵਿਊ ਤੇ ਤੁਸੀਂ ਤਾਂ ਫਿਰ ਵੀਡੀਓ ਚੜਾਉਣੀ ਸੀ ਸੋਸ਼ਲ ਮੀਡੀਆ ਤੇ ਬਣਾ ਕੇ ਸੋਣੀ ਬੜੀ ਕਿਉਂਕਿ ਫਿਰ ਤਾਂ ਨਾ ਪਤਾ ਰੁਪਈਏ ਕਿਸੇ ਨਾ ਕਿਸੇ ਪਾਸੇ ਤਾਂ ਹੋਣ ਗੱਲ ਤਾਂ ਇਹ ਸੀ ਤਾਂ ਕਰਕੇ ਕਿਉਂਕਿ ਤੁਸੀਂ ਕਹਿੰਦੇ ਨਾ ਵੀ ਡੇਰਾ ਤੋਂ ਇਹ ਰੋਟੀਆਂ ਖਾਂਦੇ ਹਾਂ ਅਸੀਂ ਡੇਰਾ ਤੋਂ ਖਾਂਦੇ ਰੋਟੀ ਅਸੀਂ ਡੇਰਾ ਜੋਗੇ ਆ ਜਿਵੇਂ ਆਪਣੇ ਆਪ ਨੂੰ ਡੇਰਾ ਜੋਗੇ ਬਣਾਇਆ ਤਾਂ ਅਸੀਂ ਰੋਟੀ ਖਾਂਦੇ ਆ ਤੇ ਤੁਸੀਂ ਤੁਸੀਂ ਅਗਲੇ ਨੂੰ ਧਮਕੀਆਂ ਦੇ ਕੇ ਉਹਨਾਂ ਤੋਂ ਪੈਸੇ ਲੈਣੇ ਹੋ ਵੀ ਜੇ ਮੈਂ ਵੀ ਸੋਸ਼ਲ ਮੀਡੀਆ ਤੇ ਵੀਡੀਓ ਚੜਾਉਂਦਾ ਤਾਂ ਢੀ ਕੋਈ ਨਹੀਂ 1 ਲੱਖ 2 ਲੱਖ ਚ ਆਪਾਂ ਨਿਵੇੜ ਲੈਣੇ ਆ ਸ਼ਰਮ ਕਰੋ ਥੋੜੀ ਪੰਥ ਨੂੰ ਲਾਜ ਲੱਗਦੀ ਆ ਠੀਕ ਆ ਪੰਥ ਨੇ ਆਪਾਂ ਨੂੰ ਇਹ ਨਹੀਂ ਸਮਝਾਇਆ ਕਿ ਆਪਾਂ ਕਿਸੇ ਨੂੰ ਦੇਖੋ ਮੈਂ ਤਾਂ ਫਕੀਰਾਂ ਨੂੰ ਵੀ ਕਹਿੰਨੀ ਆ ਕਈ ਫਕੀਰ ਉੱਠੇ ਆ ਉਹ ਇਹ ਸਮਝਾ ਰਹੇ ਆ ਇਹ ਪਖੰਡਵਾਦ ਬੰਦ ਹੋਣਾ ਚਾਹੀਦਾ ਸੀ ਉਹਨਾਂ ਦੇ ਨਾਲ ਆ ਕਈ ਸਿਰਕ ਮਾਲਦੇ ਆ ਠੀਕ ਆ ਸਿਰਕ ਮਹੁੰਦੇ ਆ ਪਰ ਉਹ ਭਲੇ ਕਰਦੇ ਪਏ ਆ ਮਾੜਾ ਤਾਂ ਨਹੀਂ ਕਰਦੇ ਕਿਸੇ ਦਾ ਕਿਹੜਾ ਵੀ ਉਹ ਜਾਂ ਗੰਦਾ ਡਾਂਸ ਉੱਥੇ ਚੱਲਦਾ ਵਾ ਕੋਈ ਗੰਦ ਚੱਲਦਾ ਜਾਂ ਕੋਈ ਉਹ ਕਿਸੇ ਨੂੰ ਕਹੀ ਜਾਂਦੇ ਵੀ ਨਸ਼ਾ ਖਾ ਲੋ ਪੀ ਲੋ ਕੋਈ ਵੀ ਸੰਗਤ ਇਹ ਗੱਲ ਕਹਿ ਦੇਵੇ ਵੀ ਹਾਂ ਉੱਥੇ ਨਸ਼ਿਆਂ ਤੇ ਲਾਉਂਦੇ ਆ ਤਾਂ ਮੈਂ ਬੈਠੀ ਕਿਉਂਕਿ ਦੇਖੋ ਸਿੱਕਟ ਬੀੜੀ ਦੀ ਗੱਲ ਹੈ ਨਾ ਇਹ ਨਾ ਬਹੁਤ ਟਾਈਮ ਤੋਂ ਚੱਲਿਆ ਬਾਬਾ ਜੀ ਪਹਿਲਾਂ ਤਾਂ ਸਿੱਟਾ ਤੁਸੀਂ ਬੰਦ ਕਰਾਉਣੀਆਂ ਸੀ ਜਿਹੜੀਆਂ ਫੈਕਟਰੀਆਂ ਚੱਲਦੀਆਂ ਐਨੀਆਂ ਐਨਾ ਸਿੱਟਾ ਮਤਲਬ ਸ਼ਰੇ ਆਮ ਹੀ ਬੱਚੇ ਪੀਂਦੇ ਪਏ ਆ ਸਾਰਾ ਕੁਝ ਪਹਿਲਾਂ ਤੇ ਇਹ ਚੀਜ਼ਾਂ ਨੂੰ ਬੰਦ ਕਰਾ ਕੇ ਫਿਰ ਫਕੀਰਾਂ ਵੱਲ ਨੂੰ ਆੜਾਸ ਕਿਉਂਕਿ ਫਕੀਰ ਤਾਂ ਪੀਂਦੇ ਆ ਅੱਜ ਭਲਾ ਤੁਹਾਡੇ ਤੁਹਾਡੇ ਸਾਹਮਣੇ ਉਹ ਕਹਿ ਦੇਣਗੇ ਵੀ ਅਸੀਂ ਇਹ ਸਿੱਟਾ ਸੇਵਨ ਨਹੀਂ ਕਰਦੇ ਪਰ ਡੈਫੀਨਿਟਲੀ ਉਹ ਚੀਜ਼ ਹੁੰਦੀ ਆ ਮੈਂ ਕਿਉਂ ਕਹਾਂ ਕਿ ਸਿੱਟਾ ਨਹੀਂ ਪੀਂਦੇ ਸਾਡੇ ਬਾਬੇ ਵੀ ਕਹੀ ਉਹ ਸਿੱਟਾ ਪੀਂਦੇ ਆ ਇੰਨੇ ਚ ਕੋਈ ਨਹੀਂ ਹੈ ਗਿਆ ਤੇ ਉਹ ਐ ਨਹੀਂ ਕਹਿੰਦੇ ਵੀ ਮੈਂ ਸਿੱਕਟ ਪਿੰਦਾ ਵੀ ਤੂੰ ਵੀ ਚੱਕ ਲੈ ਹੁਣ ਫੱਟੇ ਐ ਕੋਈ ਨਹੀਂ ਕਿਸੇ ਨੂੰ ਕਹਿੰਦਾ ਤੇ ਬਾਬਾ ਜੀ ਸਿਆਣਫ ਜਿਹੜੀ ਆ ਨਾ ਆਪਣੇ ਕੋਲ ਰੱਖੋਗੇ ਤਾਂ ਬਹੁਤ ਵਧੀਆ ਗੱਲਬਾਤ ਹੈ ਬਾਕੀ ਆ ਸੁਨਾਇਓ ਮੜੀ ਗੱਲਬਾਤ ਹਾਂਜੀ ਹਾਜ਼ਰੀ ਇਦ ਕਰਉਂਦਾ ਜਿਹੜੇ ਥੱਲੇ ਤੇ ਹਾਜ਼ਰੀਆਂ ਦੇਖੋ ਬਾਬਾ ਜੀ ਕਹੀ ਤਾਂ ਇਦਾਂ ਦੇ ਫਕੀਰ ਉੱਠੇ ਆ ਵਿਚਾਰੇ ਫਿਰ ਸਾਡੀਆਂ ਹਾਜ਼ਰੀਆਂ ਬਾਰੇ ਕਹਿੰਦੇ ਕਿਉਂਕਿ ਹਾਜ਼ਰੀ ਮੈਂ ਵੀ ਲਈ ਹੋਈ ਆ ਮੈਂ ਵੀ ਲੈਂਦੀ ਸੀ ਹਾਜ਼ਰੀ ਹਾਜ਼ਰੀ ਤਾਂ ਮੈਂ ਲਾਉਂਗੀ ਹਾਜ਼ਰੀ ਤਾਂ ਮੈਂ ਲਾਉਂਗੀ ਤੇ ਮੈਂ ਵੀ ਹਾਜ਼ਰੀਆਂ ਲੈਣੀ ਕਿਉਂਕਿ ਮੈਨੂੰ ਪਤਾ ਦੇਖੋ ਚਲੋ ਠੀਕ ਹੈ ਇਹਨਾਂ ਲੋਕਾਂ ਨੇ ਨਹੀਂ ਦੱਸਿਆ ਇਹ ਚੀਜ਼ ਨੂੰ ਵੀ ਹਾਜ਼ਰੀਆਂ ਲੈਂਦੇ ਆ ਤੇ ਕੀ ਗੱਲਬਾਤ ਹੁੰਦੀ ਆ ਕਿਉਂਕਿ ਕਰਦਾ ਤਾਂ ਮਾਲਕ ਹੀ ਆ ਅ ਕਈ ਆਪਣੇ ਕੀ ਸੀ ਉਹਦਾ ਨਾ ਉਹ ਜਿਹੜਾ ਉਹ ਮਲੇਰਕੋਟ ਲੈ ਰੋ ਕੀ ਸੀ ਉਹਦਾ ਨਾਮ ਸ਼ੌਂਕੀ ਹਾਂ ਬਾਬਾ ਸ਼ੌਂਕੀ ਕਹਿੰਦਾ ਹਾਜ਼ਰੀਆਂ ਲੈਂਦਾ ਕਹਿੰਦਾ ਮੈਂ ਤਾਂ ਨੱਚਣਾ ਮੇਰਾ ਇਸ਼ਕ ਹੈ ਮੇਰੇ ਸੱਚੀ ਸਰਕਾਰ ਨਾਲ ਸਾਡਾ ਵੀ ਇਸ਼ਕ ਹੈ ਸਾਡਾ ਵੀ ਇਸ਼ਕ ਹੈ ਸੱਚੀ ਸਰਕਾਰ ਨਾਲ ਠੀਕ ਹੈ ਸਾਡਾ ਵੀ ਇਸ਼ਕ ਹੈ ਅਸੀਂ ਕਿਸੇ ਨੂੰ ਗੁੰਮਰਾਹ ਗੁੰਮਰਾਹ ਕਹਿੰਦੇ ਜੀ ਭੂਤ ਪ੍ਰੇਤ ਜਿੰਨ ਮਗਰ ਲਾ ਕੇ ਉਹਨਾਂ ਨੂੰ ਫਿਰ ਭਾਵ ਕਰ ਦਿੰਦੇ ਆ ਉਹਨਾਂ ਨੂੰ ਗੁੰਮਰਾਹ ਕਰ ਦਿੰਦੇ ਆ ਪੜ੍ਹੇ ਲਿਖੇ ਪੜ੍ਹੇ ਲਿਖੀ ਜਿੰਨੀ ਵੀ ਆਪਣੀ ਦੁਨੀਆ ਨਾ ਜਿਹੜੀ ਆਪਣੀ ਪੰਜਾਬ ਚ ਹਿੰਦੁਸਤਾਨ ਚ ਪੂਰੇ ਪੜ੍ਹੇ ਲਿਖੇ ਆ ਲੋਕ ਅ ਸ਼ਾਇਰ ਮੇਰਾ ਇਨਾ ਦਿਮਾਗ ਨਹੀਂ ਜਿੰਨਾ ਦਿਮਾਗ ਅਗਲਿਆਂ ਦਾ ਹੁੰਦਾ ਆਉਣ ਵਾਲੀ ਸੰਗਤ ਦਾ ਠੀਕ ਹੈ ਨਾ ਤੇ ਐਦਾਂ ਕੋਈ ਕਿਸੇ ਦੇ ਮਗਰ ਲੱਗ ਕੇ ਗੁਮਰਾਹ ਨਹੀਂ ਹੁੰਦਾ ਸਾਨੂੰ ਕੋਈ ਕਰ ਲਵੇ ਗੁੰਮਰਾ ਸਾਨੂੰ ਕੋਈ ਕਵੇ ਨਾ ਵੀ ਅਸੀਂ ਤੁਹਾਨੂੰ ਗੁਮਰਾਹ ਕਰਦੇ ਕਰ ਲਵੇ ਦੇਖਦੇ ਵੀ ਅਸੀਂ ਕਿਸੇ ਦੇ ਮਗਰ ਲੱਗ ਕੇ ਗੁਮਰਾਹ ਹੁੰਦੇ ਆ ਬਾਬਾ ਜੀ ਨਾ ਤਾਂ ਸੰਗਤਾਂ ਨੂੰ ਲੈਣ ਜਾਂਦੇ ਆ ਜਿਹੜੇ ਫਕੀਰ ਲੋਕ ਘਰੋਂ ਜਾ ਕੇ ਤੇ ਨਾ ਕੋਈ ਸੰਗਤਾ ਕਮਲੀਆਂ ਆ ਜਿਹੜੀਆਂ ਬਿਨਾ ਮਤਲਬ ਤੋਂ ਅਗਲੇ ਦੇ ਆਣ ਗਈਆਂ ਦਰਬਾਰ ਤੇ ਕਿਉਂਕਿ ਸੰਗਤਾ ਨੂੰ ਜੇ ਕੁਝ ਮਿਲਦਾ ਉਹਨਾਂ ਦਾ ਭਲਾ ਹੁੰਦਾ ਤਾਂ ਹੀ ਸੰਗਤਾ ਆਣ ਕੇ ਬਹਿਣਦੀਆਂ ਦਰਬਾਰ ਤੇ ਦਰਬਾਰ ਜਿਹੜਾ ਮਰਜ਼ੀ ਹੋਵੇ ਤਾਂ ਹੀ ਸੰਗਤਾ ਬੈਠਦੀਆਂ ਤੇ ਬਾਕੀ ਹਾਜ਼ਰੀਆਂ ਦੀ ਗੱਲ ਚਲੋ ਇੱਕ ਭਾਈ ਮੈਂ ਸੁਣਿਆ ਸੀ ਕੀ ਸੀ ਉਹਨਾਂ ਦਾ ਕਲਵਿੰਦਰ ਕਲਵਿੰਦਰ ਸਾਬਰੀ ਕਹਿੰਦਾ ਕਿ ਇਹ ਪਖੰਡ ਜਿਹੜਾ ਇਹ ਬਿਲਕੁਲ ਬੰਦ ਕਰੋ ਤੇ ਕਲਵਿੰਦਰ ਸਾਬਰੀ ਨੂੰ ਮੈਂ ਇੱਕ ਗੱਲ ਕਹਿਨੀ ਆ ਕਿ ਇਹ ਪਖੰਡ ਤਾਂ ਤੁਹਾਡੇ ਘਰ ਦੇ ਵਿੱਚ ਸ਼ੁਰੂ ਹੁੰਦਾ ਆ ਬਾਬਾ ਚਿਸਤੀ ਜੀ ਆਪ ਜੀ ਦਾ ਛੋਟਾ ਬ੍ਰਦਰ ਮੋਗਾ ਕਿਹੜਾ ਸੀ ਬੁੱਗੀ ਚੌਂਕ ਹਾਂ ਬੁੱਗੀ ਚੌਂਕ ਤੇ ਉਹ ਤਾਂ ਆਪਸੇ ਹਲਾਂਦੇ ਆ ਕੋਟਲੇ ਜਾ ਕੇ ਕੋਟਲੇ ਜਾ ਕੇ ਬਾਬਾ ਜੀ ਉੱਥੇ ਆਪਣੇ ਕਿਹੜਾ ਸੀ ਦਰਬਾਰ ਲੱਖ ਦਾ ਤੇ ਲਾਲਾ ਵਾਲੇ ਪੀਰ ਦੀ ਨਿਗਾਹੇ ਉੱਥੇ ਜਾ ਕੇ ਦੇਖੋ ਜੀ ਇਹ ਚੀਜ਼ਾਂ ਨਾ ਦੂਜੇ ਨੂੰ ਕਹਿਣੀ ਬੜੀਆਂ ਸੋਖੀਆਂ ਆ ਆ ਵੇਖੋ ਮੈਂ ਤਾਂ ਮੈਂ ਤੁਹਾਨੂੰ ਪ੍ਰੂਫ ਦਊਂਗੀ ਇੱਧਾ ਨਹੀਂ ਮੈਂ ਗੱਲ ਕਰਦੀ ਹੁੰਦੀ ਦੇਖੋ ਮੈਂ ਨਾ ਤੁਹਾਨੂੰ ਪ੍ਰੂਫ ਦਊਂਗੀ ਆ ਦੇਖੋ ਇਹ ਸਾਨੂੰ ਗਿਆਨ ਵੰਡਣ ਆਏ ਹੋਏ ਆ ਆ ਦੇਖੋ ਸਾਡੇ ਹੀ ਭੈਣ ਭਾਈ ਫਕੀਰ ਲੋਗ ਸਾਨੂੰ ਹੀ ਗਿਆਨ ਵੰਡਣ ਆਏ ਹੋਏ ਆ ਠੀਕ ਆ ਠਾਟਾ ਕੁਰੀ ਬਬੀ ਵਿੱਚ ਕਰਨਾ ਇਹ ਸਾਨੂੰ ਹੀ ਗਿਆਨ ਵੰਡਣ ਆਏ ਹੋਏ ਆ ਦੇਖੋ ਕਿਉਂਕਿ ਇਹਨਾਂ ਕੋਲ ਗਿਆਨ ਬਹੁਤ ਜ਼ਿਆਦਾ ਹੈ ਅ ਕਹਿੰਦੇ ਹੁੰਦੇ ਨੇ ਨਾ ਵੀ ਇੱਕ ਦੂਜੇ ਤੇ ਆਪਾਂ ਦੇਖੋ ਆਪਾਂ ਇਹ ਗੱਲ ਕਹਿੰਦੇ ਹੁੰਦੇ ਆ ਵੀ ਦੇਖੋ ਆਪਾਂ ਕਿਸੇ ਦੀ ਉਂਗਲ ਚੱਕਣੀ ਛੱਡ ਜੋ ਇਹ ਪਖੰਡ ਕਿੱਥੋਂ ਅ ਬਾਬਾ ਕੁਲਵਿੰਦਰ ਸਾੰਭਰੀ ਕੁਲਵਿੰਦਰ ਸਾੰਭਰੀ ਆਪਣੇ ਘਰ ਤੋਂ ਪਖੰਡ ਬੰਦ ਕਰੋ ਕਿਉਂਕਿ ਆਪਾਂ ਪਹਿਲਾਂ ਆਪਣੇ ਘਰ ਤੋਂ ਪਖੰਡ ਬੰਦ ਕਰਨਾ ਫਿਰ ਅੱਗੇ ਆਪਾਂ ਚੱਲਣਾ ਹੈ ਕਿਉਂਕਿ ਅ ਕਹਿੰਦੇ ਹੁੰਦੇ ਨਾ ਗਿਆਨ ਤਾਂ ਵੰਡੀ ਦਾ ਹੁੰਦਾ ਜੇ ਆਪਾਂ ਆਪਦੇ ਘਰ ਚ ਗਿਆਨ ਵੰਡਗੇ ਤਾਂ ਤੇ ਸੋ ਸੋਭਾ ਨਹੀਂ ਦਿੰਦੀਆਂ ਇਹ ਚੀਜ਼ਾਂ ਫਕੀਰ ਲੋਕ ਹੋ ਕੇ ਫਕੀਰ ਦੀਆਂ ਨਿੰਦਿਆ ਕਰਦੇ ਆ ਮੈਂ ਤਾਂ ਕਹਿੰਦੀ ਮੈਂ ਤੁਹਾਨੂੰ ਕਹੀ ਨਾ ਜਿੰਨੇ ਵੀ ਜਿਹੜੇ ਵੀ ਜੋ ਸੇਵਾ ਕਰਦੇ ਮੈਂ ਉਹਨਾਂ ਦੇ ਨਾਲ ਆ ਬਹੁਤ ਸੋਣਾ ਰੱਬ ਨੂੰ ਬਣਾਈ ਜਾਂਦੇ ਆ ਬਹੁਤ ਸੁਣੀਆਂ ਗੱਲਾਂ ਬਾਤਾਂ ਚੱਲੀਆਂ ਜਾਂਦੀਆਂ ਹਾਂ ਐ ਐਦਾਂ ਤਾਂ ਹੈ ਨਹੀਂ ਕਹਿੰਦੇ ਜੀ ਕਿਸੇ ਕੋ 10 ਲੱਖ ਰੁਪਈਆ ਲੈ ਲੰਦੇ ਕਿਸੇ ਕੋ 2 ਲੱਖ ਲੰਦੇ ਕਿਸੇ ਤੋਂ 4 ਕਿਹੜਾ ਆ ਜਿਹੜਾ 2 ਲੱਖ 4 ਲੱਖ ਦੇ ਦੂਗਾ ਲੈਂਦੇ ਆ ਮਿਹਨਤ ਲੈਂਦੇ ਬਾਬਾ ਜੀ ਕੋਈ 2 ਲੱਖ 4 ਲੱਖ ਕਿਹੜਾ ਦੇਊਗਾ ਕੋਈ ਦੇ ਦੂਗਾ ਚਲੋ ਠੀਕ ਹੈ ਕੋਈ 2-4 ਹਜ਼ਾਰ ਕੋਈ 10 ਹਜ਼ਾਰ ਵੀ ਚੜਾ ਸਕਦਾ 20 ਵੀ ਚੜਾ ਸਕਦਾ ਕੀ ਅਗਲਿਆਂ ਦੀਆਂ ਉੱਥੋਂ ਕੋਈ ਨਾ ਕੋਈ ਗੱਲਬਾਤ ਹੋਈ ਹੈ ਤਾਂ ਹੀ ਦਊਗਾ ਦਰਬਾਰ ਕਿੱਦਾਂ ਚੱਲਣੇ ਆ ਕਿਉਂਕਿ ਮੇਲੇ ਹੁੰਦੇ ਸੱਚੀਆਂ ਸਰਕਾਰਾਂ ਦੇ ਉਹਨਾਂ ਤੇ ਸਦਕੇ ਲਟਾਏ ਜਾਂਦੇ ਆ ਪਤਾ ਨਹੀਂ ਫਕੀਰ ਆਪਣੇ ਆਪ ਤੇ ਕੀ ਲਟਾ ਦੇਵੇ ਤੇ ਇਹ ਚੀਜ਼ਾਂ ਨਹੀਂ ਹੁੰਦੀਆਂ ਵੀ ਆਪਾਂ ਪੈਸੇ ਲੈਣੇ ਲੁੱਟਦੇ ਆ ڈاکੂ ਆ ਬਿਚਾਰਿਆਂ ਦੇ ਕਈਆਂ ਦੇ ਤਾਂ ਦੋ-ਦੋ ਕਮਰੇ ਪਏ ਆ ਜਿਹੜੇ ਅਗਲੇ ਚਲੋ ਜੋ ਵੀ ਕਰਦੇ ਆਂ ਆਪੇ ਸੇਵਾ ਪਾਣੀ ਕਰਦੇ ਆਪਣੀ ਮਿਹਨਤ ਕਰਦੇ ਆਪਣਾ ਟਾਈਮ ਬੇਸਟ ਕਰਦੇ ਉੱਥੇ ਬੈਠ ਕੇ ਰੱਬ ਦੇ ਘਰ ਬੈਠ ਕੇ ਆਰਾਧਨਾ ਕਰਨੀ ਇਹ ਟਾਈਮ ਹੁੰਦਾ ਆਪਾਂ 10 ਮਿੰਟ ਨਹੀਂ ਕੱਟ ਸਕਦੇ ਆਪਾਂ ਗੁਰੂ ਘਰ ਜਾਈਦਾ ਨਾ ਸਤਨਾਮ ਵਾਈ ਗੁਰੂ ਕਰਕੇ ਲਾਪਨ ਨੱਠਣ ਦੀ ਕਰੀਦਾ ਵੀ ਘਰ ਚੱਲ ਲੋ ਬੜੇ ਕੰਮ ਪਏ ਆ ਤੇ ਫਕੀਰ ਲੋਕ ਜਿਹੜੇ ਹੈ ਉਹਨਾਂ ਨੇ ਤਾਂ ਅਗਲੇ ਆਨੇ 2-2 4-4 ਘੰਟੇ ਬੈਠਣਾ ਤੁਸੀਂ ਅੱਜ ਕੂੜਾ ਕਰਕਟ ਦੱਸਣ ਲੱਪੇ ਸਟੂਲੇ ਦੱਸਣ ਲੱਪੇ ਸਟੂਲੇ ਦੇਖੋ ਮੈਂ ਤਾਂ ਨਾਮ ਹੀ ਨਵਾਂ ਸੁਣਿਆ ਸਟੂਲਿਆਂ ਦਾ ਤੇ ਭਾਈ ਗੁਰਵਿੰਦਰ ਨੇ ਇੱਕ ਗੱਲ ਕਹਿਨੀ ਵੀ ਜਿਹੜਾ ਸਟੂਲੇ ਆ ਇਹ ਸੋਹਣਾ ਨਾਂ ਦਿੱਤਾ ਤੁਸੀਂ ਇਹ ਤੁਹਾਡੇ ਲਈ ਜਾਇਜ਼ ਐ ਇਹ ਕਹਿਣਾ ਵੀ ਤੁਸੀਂ ਸਟੂਲੇ ਆ ਜਿੰਨੇ ਵੀ ਬਾਬੇ ਸਾਰੇ ਸਟੂਲੇ ਬਾਬਾ ਜੀ ਤੂੰ ਹੱਥ ਨਹੀਂ ਆਇਆ ਸਾਡੇ ਹਜੇ ਫਿਰ ਤੈਨੂੰ ਦੱਸ ਦਿੰਦੇ ਵੀ ਅਸੀਂ ਸਟੂਲੇ ਕੀ ਹੁੰਦਾ ਇਹ ਗੱਲਾਂ ਮੇਰੇ ਕੋ ਬੜੀਆਂ ਪਈਆਂ ਆ ਬਾਬਾ ਗੁਰਵਿੰਦਰ ਨੇ ਤਾਂ ਵੀਡੀਓ ਵੀ ਕੱਢਤੀ ਬਾਬੇ ਦੀ ਲੱਗਦਾ ਆਪਣੇ ਦੀ ਕੀ ਸੀ ਬਾਬੇ ਗੋਰੀ ਦੀ ਹਾਂ ਕੋੜਿਆ ਨਾ ਮਗਰ ਖਿਚਣ ਵਾਲੀ ਇਹ ਸਭ ਕੁਝ ਪਿਆ ਮੇਰੇ ਕੋਲ ਚੱਲ ਤੂੰ ਕੋਟ ਚ ਪਹੁੰਚਦਾ ਕੋਟ ਚ ਪਹੁੰਚ ਜਿਹੜੇ ਤੂੰ ਪ੍ਰਸ਼ਾਸਨ ਤੇ ਜਾਣਾ ਉੱਥੇ ਸਾਡਾ ਵੀ ਪ੍ਰਸ਼ਾਸਨ ਆ ਫਿਰ ਇੱਕ ਭਾਈ ਹਰਪ੍ਰੀਤ ਨੇ ਮੈਨੂੰ ਕਹਿੰਦਾ ਭੈਣੇ ਤੂੰ ਅਪੀਲ ਕੀਤੀ ਸੀ ਉਹ ਦੂਜਾ ਸੀਐਮ ਸਾਹਿਬ ਨੂੰ ਸਾਡੇ ਦੇਸ਼ ਦਾ ਰਾਜਾ ਹੈ ਕਿਉਂ ਨਾ ਅਸੀਂ ਫਰਿਆਦ ਕਰੀਏ ਜਦੋਂ ਤੁਸੀਂ ਗਰੀਬ ਲੋਕਾਂ ਨੂੰ ਇੰਨਾ ਪਰੇਸ਼ਾਨ ਕਰਦੇ ਪਏ ਕਿਉਂ ਨਾ ਅਸੀਂ ਕਿਉਂ ਨਾ ਆਵਾਜ਼ ਉਠਾਈਏ ਕੀ ਅਧਿਕਾਰ ਹੈ ਇਹਨੂੰ ਘਰ ਜਾ ਕੇ ਕਿਸੇ ਨੂੰ ਜਲੀਲ ਕਰਨ ਦਾ ਮੈਂ ਤਾਂ ਸਾਰੇ ਤਾਂ ਮੈਂ ਤਾਂ ਮੋਦੀ ਸਾਹਿਬ ਨੂੰ ਵੀ ਅਪੀਲ ਕਰੂੰਗੀ ਮੈਂ ਤਾਂ ਮੁੱਖ ਮੰਤਰੀ ਨੂੰ ਵੀ ਅਪੀਲ ਕਰੂੰਗੀ ਵੀ ਥੋੜਾ ਜਿਹਾ ਪੰਜਾਬ ਦੇ ਮਾਹੌਲ ਲਵੇਖੋ ਕੀ ਚੱਲਦਾ ਪਿਆ ਸੋਸ਼ਲ ਮੀਡੀਆ ਤੇ ਕੀ ਹੋ ਰਿਹਾ ਹੈ ਕੀ ਚੱਲ ਰਿਹਾ ਹੈ ਤੁਸੀਂ ਕਹਿੰਦੇ ਤੁਸੀਂ ਸੀਐਮ ਸਾਹਿਬ ਨੂੰ ਕਿ ਹਾਂ ਸਾਡੇ ਰਾਜੇ ਆਹੋ ਅਸੀਂ ਉਹਨਾਂ ਤੱਕ ਨਹੀਂ ਆਪਣੇ ਦੁੱਖ ਦੱਸਾਂਗੇ ਵੀ ਸਾਨੂੰ ਕੋਈ ਜਲੀਲ ਕਰਦਾ ਪਿਆ ਘਰਾਂ 'ਚ ਆ ਕੇ ਸਾਡੇ ਭੈਣ ਭਾਈਆਂ ਨੂੰ ਸਾਡੇ ਜਿੰਨੇ ਭੈਣ ਭਾਈ ਆ ਦੇਖੋ ਜੀ ਮੇਰੇ ਸਾਰੇ ਆਪਣੇ ਆ ਬਾਬਾ ਜੀ ਕਹਿੰਦੇ ਹੁੰਦੇ ਨਾ ਵੀ ਫੁੱਲ ਖਿੜਿਆ ਨੂੰ ਹਰ ਕੋਈ ਪਸੰਦ ਕਰਦਾ ਜਿਹੜੇ ਡਿੱਗੇ ਉਹਨਾਂ ਨੂੰ ਵੀ ਚੱਕੋ ਨਾ ਚੱਕ ਕੇ ਉਹਨਾਂ ਦੀ ਵੀ ਕੋਈ ਬਲਜੂ ਕੋਈ ਕੀਮਤ ਪਾਓ ਮੈਨਾਂ ਹਰ ਕਿਸੇ ਨੂੰ ਆਪਣੇ ਮੈਂ ਤਾਂ ਘਰ ਨਾਲ ਲਾਉਂਗੀ ਮੇਰੇ ਲਈ ਤਾਂ ਸਾਰਾ ਸਾਰੇ ਆਪਣੇ ਆ ਮੈਂ ਤਾਂ ਕਹਿੰਦੀ ਨਹੀਂ ਉਹ ਮੈਂ ਤਾਂ ਓਲੀਆਂ ਤੱਕੜੀ ਸਾਰਾ ਕੁਝ ਤਾਂ ਮੇਰੇ ਕੋਲ ਇਲਮ ਮੇਰੇ ਕੋਲ ਆ ਸਾਰਾ ਕੁਝ ਤਾਂ ਮੇਰੇ ਕੋਲ ਮੈਂ ਤਾਂ ਬਹੁਤ ਵੱਡੀ ਓਲੀਆਂ ਉਹ ਤਾਂ ਕੂੜਾ ਕਰਕਟ ਹੈ ਜਿਹੜੇ ਦੂਜੇ ਛੋਟੇ ਛੋਟੇ ਵਿਚਾਰੇ ਘਰਾਂ ਚ ਦਰਬਾਰ ਲਾਈ ਬੈਠੇ ਉਹ ਤਾਂ ਕੂੜਾ ਕਰਕਟ ਆ ਇਕੱਠਾ ਕਰੋ ਝਾੜੂ ਨਾਲ ਕਿਉਂਕਿ ਭਾਬਾ ਜੀ ਮਨਪ੍ਰੀਤ ਨੇ ਇਹ ਵਿਚਾਰ ਹੈ ਵੀ ਕੂੜਾ ਆਪਾ ਕੱਢਣਾ ਹੈ ਤੇ ਸਤਫਿਰ ਦੇਸ਼ ਬਤਾਂ ਬਚਣਾ ਉਹ ਭਾਈ ਮਨਪ੍ਰੀਤ ਬਾਬਾ ਜੀ ਉਹ ਤਲਵਾਰਾ ਲੈ ਕੇ ਬੈਠੇ ਹੁੰਦੇ ਮੂਰੇ ਵੀ ਜਿਹੜਾ ਆਪਣਾ ਪੰਜਾਬ ਦੇ ਵਿੱਚ ਬਹੁਤ ਦੰਗੇ ਫਸਾਦ ਕਰਨ ਲੱਗੇ ਪਏ ਆ ਬਾਬੇ ਸਾਰੇ ਉੱਠ ਕੇ ਉਹ ਤਾਂ ਦੁਵਾਵਾ ਕਰਦੇ ਆ ਜੇ ਅੱਜ ਸਾਡੇ ਸੰਤ ਮਹਾਪੁਰਸ਼ ਨਾ ਹੁੰਦੇ ਤਾਂ ਸਾਡਾ ਪੰਜਾਬ ਨਾ ਸ਼ਾਇਦ ਬਚਦਾ ਇਹ ਉਹਨਾਂ ਦੀਆਂ ਦੁਆਵਾਂ ਕਰਕੇ ਉਹਨਾਂ ਦੇ ਸਦਕੇ ਘਟ ਕੇ ਸਾਡੇ ਗੁਰੂਆਂ ਦੇ ਸਾਡੇ ਪੀਰਾਂ ਪਕੰਬਰਾਂ ਦੇ ਕਰਕੇ ਅੱਜ ਸਾਡੀ ਧਰਤੀ ਬਚੀ ਹੋਈ ਹੈ ਨੇ ਤਾਂ ਇੱਥੇ ਜਲਥਲ ਜਲਥਲ ਹੋ ਜਾਂਦੀ ਤੇ ਇਹ ਸਾਰੀਆਂ ਡਿਊਟੀਆਂ ਗਾਹ ਦੀ ਗਾਹ ਮਾਰਾ ਜਲਾਉਂਦਾ ਆ ਕਿਉਂਕਿ ਹਰ ਕਿਸੇ ਨੇ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਚ ਕਿਹਾ ਸੀ ਵੀ ਹਰ ਕੋਈ ਆਪਣੀ ਡਿਊਟੀ ਨਿਭਾ ਕੇ ਗਿਆ ਪੀਰ ਪਕੰਬਰ ਸਭ ਡਿਊਟੀਆਂ ਨਿਭਾ ਕੇ ਗਏ ਉਹਨਾਂ ਨੇ ਗਾਂ ਬੱਚਿਆਂ ਨੂੰ ਡਿਊਟੀਆਂ ਲਾਈਆਂ ਹੋਈਆਂ ਜੇ ਅੱਜ ਉਹਨਾਂ ਨੇ ਸਾਨੂੰ ਕੋਈ ਮਾੜਾ ਮੋਟਾ ਹੱਥ ਚ ਕੋਈ ਗੁਣ ਦਿੱਤਾ ਨਾ ਕਿਸੇ ਦਾ ਭਲਾ ਹੋ ਜਾਂਦਾ ਤੋ ਕਹਿੰਦਾ ਸਤਨਾਮ ਵਾਹਿਗੁਰੂ ਦਾਤਾ ਜੀ ਰੱਬ ਇੱਥੇ ਹੀ ਆ ਉਨਾਲੀ ਰੱਬ ਉੱਥੇ ਹੀ ਆ ਜਿੰਦੇ ਚ ਕੋਈ ਗੁਨਾਹ ਤਾਂ ਨਹੀਂ ਉਹ ਕਰਦੇ ਪਏ ਕੋਈ ਡਾਕੇ ਤਾਂ ਨਹੀਂ ਮਾਰਦੇ ਚੋਰੀਆਂ ਤਾਂ ਨਹੀਂ ਕਰਦੇ ਕਿਸੇ ਨੂੰ ਇਹ ਥੋੜੀ ਵੀ ਘਰੇ ਸੰਗਤ ਨੂੰ ਸੱਦ ਕੇ ਉਹਨਾਂ ਨੂੰ ਲੁੱਟ ਲੈਂਦੇ ਆ ਕਿਉਂਕਿ ਜਿੱਦਾਂ ਤੁਸੀਂ ਕਿਸੇ ਦਾ ਲੈਪਟਾਪ ਤੇ ਕਿਸੇ ਦੇ ਸੂਟ ਚੱਕ ਲਈ ਸੀ ਇਦਾਂ ਹੀ ਨਾ ਕੋਈ ਕਰਦਾਗਾ ਲੁੱਟਦਾ ਨਹੀਂ ਚੋਰੀ ਨਹੀਂ ਕਰਦਾ ਕੋਈ ਤੇ ਬਾਬਾ ਜੀ ਮੈਂ ਤਾਂ ਇਹੀ ਕਹਿੰਦੇ ਆ ਵੀ ਮੇਰੇ ਨਾਲ ਜਿਹੜਾ ਮੱਥਾ ਲਾਉਣਾ ਨਾ ਤੇ ਸੋਚ ਤੇ ਸਮਝ ਨਾ ਲਾਈ ਕੋਰਟ ਕਚਹਿਰੀਆਂ ਮੈਨੂੰ ਵੀ ਦਿਸਦੀਆਂ ਪ੍ਰਸ਼ਾਸਨ ਵੀਰੇ ਮੇਰਾ ਵੀ ਪ੍ਰਸ਼ਾਸਨ ਹੈ ਮੇਰੇ ਵੀ ਜਿਹੜੇ ਰਾਜੇ ਮਹਾਰਾਜੇ ਜਿਹੜੇ ਬੈਠੇ ਉੱਤੇ ਮੇਰੀ ਵੀ ਉੱਥੇ ਫਰਿਆਦ ਪਹੁੰਚੂਗੀ ਮੈਂ ਤਾਂ ਕਰੂੰਗੀ ਕਿਉਂਕਿ ਮੈਂ ਆਪਣੇ ਜਿੰਨੇ ਵੀ ਦੇਸ਼ ਦੇ ਤੁਸੀਂ ਜਾ ਕੇ ਘਰ-ਘਰ ਜਾ ਕੇ ਪੰਜਾਬ ਦੇ ਵਿੱਚ ਇਹ ਕਹਿੰਨੇ ਵੀ ਅਸੀਂ ਘਰ-ਘਰ ਜਾ ਕੇ ਸਮਝੋਣਾ ਘਰ-ਘਰ ਸਮਝੋਣ ਨਾਲੋਂ ਨਾ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਕਹਿੰਨੀ ਆ ਦੇਖੋ ਜੀ ਇੰਨੀਆਂ ਜੇ ਸੰਸਥਾ ਬੜੀਆਂ ਹਨ ਕਹਿੰਦੇ ਇਹ ਤਾਂ ਬਾਬਿਆਂ ਨੇ ਵੀ ਸੰਸਥਾ ਬਣਾਈਆਂ ਹੋਈਆਂ ਲਾ ਦੱਸੋ ਬਾਬੇ ਗਦੇ ਆ ਵੀ ਬਾਬੇ ਇਸ ਦੁਨੀਆ ਦੇ ਵਿੱਚ ਰਹਿਣ ਵੀ ਨਹੀਂ ਆਏ ਵੀ ਕਿਸੇ ਵਲਗ ਚੀਜ਼ ਬਣਾਈ ਹੋਈ ਆ। ਆ ਖੇਡਣਾ ਨੇ ਵੀ ਸੰਸਥਾ ਬਣਾਈਆਂ ਹੋਈਆਂ। ਜੇ ਸੰਸਥਾ ਬਣਾਈਆਂ ਨਾ ਤੇ ਸੰਸਥਾ ਦੇ ਵਿੱਚ ਜਿਹੜੇ ਪ੍ਰਧਾਨ ਉਹਨਾਂ ਤੱਕ ਗੱਲ ਲੈ ਕੇ ਆਓ ਵੀ ਆਪਾਂ ਨੇ ਆਪਣੇ ਜਿਹੜੇ ਲੋਕ ਆ ਉਹਨਾਂ ਨੂੰ ਨਹੀਂ ਪਸਾਂਦੇ ਇਹ ਚੀਜ਼ ਆਪਾਂ ਨਹੀਂ ਕਰਨੀ। ਘਰ ਜਾਣ ਦਾ ਕਿਉਂਕਿ ਮੇਰੀ ਜਿਹੜੀ ਜੰਗ ਹੈ ਨਾ ਤੇਰੀ ਮੇਰੀ ਜੰਗ ਐਸੇ ਕਰਕੇ ਆ ਕਿ ਕਿਸੇ ਦੇ ਘਰ ਜਾ ਕੇ ਕਿਸੇ ਨੂੰ ਜਲੀਲ ਕਰਦਾ ਸੋਸ਼ਲ ਮੀਡੀਆ ਤੇ ਕੈਮਰੇ ਮਾਰਦਾ ਜਦੋਂ ਜਨਾਨੀਆਂ ਤੇ ਤੀਵੀਆਂ ਬੰਦੇ ਆਦਮਾ ਤੇ ਸਾਰਾ ਤੇ ਮਾਰਦਾ ਨਾ ਕੈਮਰੇ ਮੇਰੀ ਜੰਗ ਇਹੀ ਆ ਕਿਉਂ ਕਿਸੇ ਗਰੀਬ ਨੂੰ ਤੰਗ ਕਰਦਾ ਕਿਉਂ ਕਿਸੇ ਨੂੰ ਇੰਨਾ ਜਲੀਲ ਕਰਦਾ ਕਿ ਉਹ ਮੂੰਹ ਚੱਕ ਕੇ ਕਿਤੇ ਇਧਰ ਉਧਰ ਮਤਲਬ ਜਦੋਂ ਜਾਊਗਾ ਤਾਂ ਕੀ ਕਿਸੇ ਨੂੰ ਕੀ ਦੱਸੂਗਾ ਵੀ ਮੈਨੂੰ ਕੋਈ ਸਿੰਘ ਆਣ ਕੇ ਜਲੀਲ ਕਰ ਗਿਆ ਉਹ ਸਿੰਘ ਪੜਦੇ ਟੱਕਦੇ ਹੁੰਦੇ ਆ ਚੱਕਦੇ ਨਹੀਂ ਹੁੰਦੇਗੇ ਬਾਕੀ ਚਲੋ ਬਾਕੀ ਤੂੰ ਭਾਈ ਮਨਪ੍ਰੀਤ ਤਾ ਇਹ ਨਾ ਸਮਝੀ ਵੀ ਹਰ ਚੀਜ਼ ਦਾ ਮੇਰੇ ਕੋਲ ਹੱਲ ਹੈ ਗਿਆ ਤੂੰ ਸਵਾਲ ਜਵਾਬ ਮੇਰੇ ਸਾਡੇ ਨਾਲ ਆ ਕੇ ਬੀਬੀ ਮੁਕਰ ਗਈ ਸੋਸ਼ਲ ਮੀਡੀਆ ਤੇ ਲਿਖਿਆ ਬੀਬੀ ਮੁਕਰ ਗਈ ਕਾਹਦੀ ਮੁਕਰ ਗਈ ਬੀਬੀ ਜੇ ਮੁਕਰ ਗਈ ਨਾ ਤਾਂ ਬਠੰਡੀ ਹੋ ਕੇ ਸ਼ਾਂਤ ਹੋ ਕੇ ਬਹਿ ਜਾਂਦੀ ਬੀਬੀ ਡਟ ਕੇ ਆਂਦੀ ਲਾਈਵ ਤੇ ਤੇਰੇ ਹਰ ਸਵਾਲ ਦਾ ਜਵਾਬ ਦੇਣਾ ਤੂੰ ਕਰ ਤੂੰ ਲਾਈਵ ਹੋ ਕੇ ਮੈਨੂੰ ਜਿੰਨਾ ਵੀ ਤੂੰ ਮੈਨੂੰ ਮੇਰੇ ਨਾਲ ਵੀਡੀਓ ਪੋਣੀਆਂ ਪਾ ਮੈਂ ਤੈਨੂੰ ਹਰ ਗੱਲ ਦਾ ਜਵਾਬ ਦਵਾਂਗੀ ਮੇਰੇ ਕੋਲ ਹਰ ਚੀਜ਼ ਪਈ ਆ ਤੇ ਆਹ ਭਾਈ ਗੁਰਵਿੰਦਰ ਦੀ ਗੱਲ ਸੁਣੋ ਇਹ ਨਾ ਬਹੁਤ ਹੀ ਅਰੇ ਬਾਤ ਤਾਂ ਵਿਚਾਰੇ ਦੀ ਨਿਆਣੇ ਵਾਲੀ ਹੀ ਆ ਪਰ ਮੈਨੂੰ ਇਹ ਮਤ ਦੇਣ ਲੱਗਿਆ ਬਾਬਾ ਨਮਦੀਪ ਸਿੰਘ ਜੀ ਆ ਦੇਖ ਇਹ ਆ ਵੀ ਜਿਹੜੀ ਆ ਦੇਖ ਇਹ ਨਾ ਵੀ ਹਜੇ ਬਾਤ ਤਾਂ ਬੱਚੇ ਵਾਲੀ ਸਾਡਾ ਇਹ ਬੱਚਾ ਹੀ ਆ ਠੀਕ ਆ ਅਸੀਂ ਕਹਿਣਾ ਨਹੀਂ ਚਾਹੁੰਦੇ ਦੂਤ ਤੁਸੀਂ ਵੀਡੀਓ ਦੇ ਵਿੱਚ ਸਲਵਾਰਾਂ ਵਗੈਰਾ ਬਹੁਤ ਬੋਲਿਆ ਠੀਕ ਆ ਉਸ ਚੀਜ਼ ਦਾ ਤੁਹਾਨੂੰ ਸਬੂਤ ਦੇਣਾ ਪੈਣਾ ਠੀਕ ਹੈ ਉਸ ਦਿਨੋ ਸਾਬਤ ਕੋਣ ਇਹ ਚੀਜ਼ ਦਾ ਮੈਨੂੰ ਸਬੂਤ ਦੇਣਾ ਪਿਆ ਨਾ ਤੇ ਜਿਹੜਾ ਇਹਨੇ ਕੁਛ ਕਿਹਾ ਵੀ ਕੋੜਿਆ ਮੰਗਰ ਖਿੱਚਣਾ ਤੇ ਬਾਬੇ ਗੋਰੀ ਨੂੰ ਅਸੀਂ ਸਾਰਿਆਂ ਦੇ ਵਿੱਚ ਨੰਗਾ ਕਰਕੇ ਜਦੋਂ ਅਸੀਂ ਇਹਨੂੰ ਪੁੱਛਾਂਗੇ ਵੀ ਤੂੰ ਜਨਾਨੀ ਜਤੀ ਵੀ ਜਾਂ ਅਸੀਂ ਉਹਨੂੰ ਬੰਦਾ ਬਣਾ ਕੇ ਜਾਵਾਂਗੇ ਜਾਂ ਫਿਰ ਜਮਾਈ ਤੀਵੀ ਬਣਾ ਦਾਂਗੇ ਇਹ ਚੀਜ਼ਾਂ ਮਤਲਬ ਇਹ ਚੀਜ਼ਾਂ ਨਹੀਂ ਹੋਣੀਆਂ ਮੂਰੇ ਇਹਨੇ ਮੈਨੂੰ ਕੁਝ ਸਬੂਤ ਲੈਣਾ ਮੇਰੇ ਤੋਂ ਕੱਲ ਦੇ ਜਵਾਕ ਨੇ ਵੀ ਸਲਵਾਰਾਂ ਬਾਰੇ ਇਸ ਸਲਵਾਰ ਬਾਰੇ ਮੈਂ ਸ਼ਰੇ ਆਵ ਕਿੰਨੀ ਆ ਤੁਸੀਂ ਨਿੰਦਿਆ ਨਾ ਉਹਨੂੰ ਵੀ ਸਲਵਾਰਾ ਪੌਂਦਾ ਕੰਨਾਂ ਚ ਵਾਲਿਆ ਪੌਂਦਾ ਝਾਂਜਰਾ ਪੌਂਦਾ ਚੂੜਾ ਪੌਂਦਾ ਮੈਂ ਤਾਂ ਕਹਿਨੀ ਆ ਕੋਰ ਪਾ ਸਕਦਾ ਇਹ ਮਾਰ ਕੇ ਪਾਇਆ ਜਾਂਦਾ ਸਾਰਾ ਕੁਛ ਇੱਕ ਪਾਸੇ ਤਾਂ ਤੁਸੀਂ ਹਰ ਚੀਜ਼ ਦਾ ਗਿਆਨ ਦਿੰਨੇ ਹੋ ਹਰ ਚੀਜ਼ਾਂ ਦਾ ਫਕੀਰ ਲੋਕ ਵੀ ਕਹਿੰਦੇ ਆ ਕਿ ਬਾਬੇ ਬੁੱਲੇ ਨੇ ਆਪਣੇ ਯਾਰ ਨੂੰ ਮਨਾਉਣ ਵਾਸਤੇ ਝਾਂਜਰਾ ਪਾਇਆ ਜਨਾਨੀਆਂ ਦਾ ਰੂਪ ਲਿਆ ਤੇ ਇਹ ਸਭ ਕੁਝ ਝੂਠ ਸੀ ਫਿਰ ਕਿ ਉਹਨਾਂ ਨੇ ਵੀ ਕੁਦਰਤ ਨਾਲ ਖਲਵਾੜ ਕੀਤਾ ਸੀਗਾ ਆ ਫਿਰ ਜੇ ਇਹ ਚੀਜ਼ ਝੂਠ ਆ ਭਾਈ ਫਿਰ ਮੈਂ ਮੰਨਦੀ ਐ ਇਸ ਚੀਜ ਨੂੰ ਕਿਉਂਕਿ ਭਾਈ ਗੁਰਵਿੰਦਰ ਨੇ ਵੀ ਇਹ ਗੱਲ ਕਹਿ ਦਿੱਤੀ ਆ ਭਾਈ ਮਨਪ੍ਰੀਤ ਨੇ ਵੀ ਇਹ ਗੱਲ ਕਹਿ ਦਿੱਤੀ ਆ ਕਿਉਂਕਿ ਗਿਆਨ ਸਾਰਾ ਇਹਨਾਂ ਨੂੰ ਦਿੱਤਾ ਐ ਅਸੀਂ ਤਾਂ ਕੂੜਾ ਕਰਕਟ ਆ ਅਸੀਂ ਤਾਂ ਕੂੜਾ ਕਰਕਟ ਦੇਖੋ ਮੈਂ ਤਾਂ ਅੱਜ ਵੀ ਕਹਿੰਨੀ ਆ ਜਿੰਨੇ ਵੀ ਗੱਦੀਆਂ ਕਰਦੇ ਜੋ ਵੀ ਕਰੇ ਰੱਬ ਦੀ ਸੇਵਾ ਕਰਦਾ ਜਿੱਦਾਂ ਦੀ ਵੀ ਕਰਦਾ ਮੈਂ ਉਹਨਾਂ ਦੇ ਨਾਲ ਹਰ ਵਕਤ ਹਰ ਪਲ ਹਰ ਸਮੇਂ ਬਾਕੀ ਜਾਇਦਾਤ ਹੈ ਦੀ ਜੈ ਸਰਕਾਰਾਂ ਦੀ ਜੈ ਮਸਤਾ ਦੀ